ਲੈ, ਕੁੜੀ ਜੀ ਨੇ ਸਾਰਿਆਂ ਨੂੰ ਉਹਨੂੰ ਵੀ ਮਗਰ ਲਾ ਲਿਆ, ਇਹਦੀ ਭੂਆ ਦੀ ਕੁੜੀ ਨੂੰ, ਤੇ ਉਹਦੇ ਕੋਲੇ ਪਤਾ ਨਹੀਂ ਕੀ ਕੀ ਗੱਲਾਂ ਕੀਤੀਆਂ ਗਈਆਂ ਪ੍ਰਾਹੁਣੇ ਜੇ ਕੋਲੇ। ਕਰਦੀ ਆ ਉਹਦੇ ਨਾਲ ਵੀ ਮੈਂ ਗੱਲ, ਲਾਉਣੀ ਆ ਫੋਨ ਉਹਨੂੰ। ਹੈਲੋ। ਸਤਿ ਸ੍ਰੀ ਅਕਾਲ ਤਾਂ ਭਾਈ ਤੇਰੀ ਠੀਕ ਆ, ਮੈਂ ਕਿਸੇ ਕੰਮ ਨੂੰ ਫੋਨ ਲਾਇਆ ਤੈਨੂੰ। ਹਾਂ। ਅੱਛਾ, ਤੂੰ ਗੱਡੀ ਚਲਾਉਣਾ ਤੇ ਗੱਡੀ ਖੜ ਕੇ, ਅੱਛਾ, ਗੱਡੀ ਖੜਾ ਕੇ ਗੱਲ ਕਰ ਲੈ ਮੇਰੇ ਨਾਲ, ਮੈਂ ਜ਼ਰੂਰੀ ਗੱਲ ਕਰਨੀ ਆ। ਹਾਂ, ਗੱਲ ਭਾਈ ਮੈਂ ਤੇਰੇ ਨਾਲ ਇਹ ਕਰਨੀ ਆ ਵੀ ਜ਼ਮੀਨ ਦੇ ਤੁਸੀਂ ਕੀ ਲੱਗਦੇ ਹੋਗੇ? ਹੈਂ? ਜ਼ਮੀਨ ਤੁਸੀਂ ਕਿਵੇਂ ਫੈਸਲਾ ਕਰ ਦੋਗੇ ਜ਼ਮੀਨ ਵੀ ਮਨਦੀਪ ਕਿਹਨੂੰ ਦਊਗੀ, ਕਿਹਨੂੰ ਰੱਖੂਗੀ? ਜ਼ਮੀਨ ਤਾਂ ਸਾਡੇ ਕੋਲੇ ਰਹੂਗੀ, ਜਿਹਨੇ ਮਨਦੀਪ ਨੂੰ ਪਾਲਿਆ ਨਾ। ਅਸੀਂ ਸੋਨੂੰ ਕਿਸੇ ਚੀਜ਼ ਦੀ ਘਾਟ ਰੱਖੀ ਆ? ਦੱਸੋ, ਕਿਹੜੀ ਚੀਜ਼ ਦੀ ਘਾਟ ਰਹੀ ਆ? ਆਪਦੀ ਧੀ ਨਾਲੋਂ ਵੱਧ ਕੇ ਕੀਤਾ ਗਾ। ਹਾਂ, ਹੁਣ ਤੁਸੀਂ ਜ਼ਮੀਨਾਂ ਵੰਡਣ ਵਾਲੇ ਆ ਗਏ। ਹਾਂ। ਨਾ ਮੈਂ ਮਨਦੀਪ ਨੂੰ ਪਾਲਿਆ ਨਹੀਂ? ਹਾਂ, ਅੱਛਾ, ਹੁਣ ਸੋਨੂੰ ਪਿਓ ਦਾ ਹਿੱਸਾ ਯਾਦ ਆ ਗਿਆ ਮਨਦੀਪ ਦੇ ਦਾ। ਉਹ ਨਹੀਂ ਮਿਲਦਾ, ਉਹ ਤਾਂ ਸਾਡੇ ਕੋਲ ਹੀ ਰਹੂਗਾ। ਤੁਸੀਂ ਕੌਣ ਹੁੰਨੇ ਹੋਗੇ? ਹਾਂ, ਹਾਂ। ਅੱਛਾ, ਤੁਸੀਂ ਸਿਖਾ ਸਿਖਾ ਕੇ ਤੋਰਦੇ ਹੋ ਸੋਨੂੰ। ਹਾਂ, ਸੋਨੂੰ ਕੀ ਨਹੀਂ ਮਿਲਦਾ? ਮੇਰੀ ਧੀ ਬੈਠਿਆਂ ਨੂੰ ਤੇਰੀ ਮਾਂ ਨੂੰ, ਤੇਰੇ ਪਿਓ ਨੂੰ ਰੋਟੀ ਦਿੰਦੀ ਐ। ਹੈਂ, ਐਨੀ ਸਾਊ ਕੁੜੀ ਦਾ ਮੈਂ ਸੋਨੂੰ ਰਿਸ਼ਤਾ ਕੀਤਾ। ਹਾਂ, ਸ਼ਰਮ ਤਾਂ ਤੁਸੀਂ ਮੰਨੋ ਹੁਣ ਗੱਲਾਂ ਕਰਦੇ। ਹਾਂ, ਕੋਈ ਗੱਲ ਨਹੀਂ। ਅੱਛਾ, ਤੂੰ ਜ਼ਮੀਨ, ਅੱਛਾ, ਚੱਲ ਫਿਰ ਜੇ ਹੈ ਤਾਂ ਜ਼ਮੀਨ ਫਿਰ ਲੈ ਕੇ ਦਿਖਾ ਦੀਂ ਤੂੰ। ਹਾਂ, ਕੋਈ ਗੱਲ ਨਹੀਂ, ਆ ਜਾਓ। ਤਿਆਰ ਹੀ ਪਈ ਆ ਜ਼ਮੀਨ ਦੇਣ ਨੂੰ, ਅਸੀਂ ਤਿਆਰ ਹੀ ਬੈਠੇ ਆਂ ਸੋਨੂੰ। ਠੀਕ। ਹਾਂ, ਅੱਛਾ, ਜ਼ਮੀਨ ਤਾਂ ਬਹੁਤ ਦੂਰ ਦੀ ਗੱਲ ਹੈ, ਹੁਣ ਮੈਂ ਆਪਦੀ ਕੁੜੀ ਵੀ ਨਹੀਂ ਤੋਰਦੀ, ਲੈ ਜਾਓ ਆ ਕੇ। ਹਾਂ, ਜਿਹਨੂੰ ਮਰਜ਼ੀ ਲਿਆਈਂ, ਐ ਨਹੀਂ ਮੈਂ ਡਰਦੀ ਡੁਰਦੀ ਕਿਸੇ ਤੋਂ। ਹਾਂ, ਹਾਂ, ਆ ਜੀਂ ਨਾਲੇ ਤੂੰ ਫਿਰ ਕੁੜੀ ਲੈ ਜੀਂ ਹੁਣ। ਜਿਹੜੀਆਂ ਗੱਲਾਂ ਕੀਤੀਆਂ ਸੀ ਨਾ, ਉਹਨਾਂ ਗੱਲਾਂ ਤੇ ਰਹੋ। ਹਾਂ, ਹਾਂ। ਐਡਾ ਆ ਗਿਆ ਵੱਡਾ ਤੂੰ ਪਟਵਾਰੀ, ਮਿਲ ਲਈਂ, ਆ ਜੀਂ। ਹਾਂ, ਕਰ ਲਈਂ ਜਿਹੜਾ ਕੁਛ ਹੁੰਦਾ ਤੈਥੋਂ।
ਹਾਂ ਚੰਗਾ ਭਾਈ, ਮੈਂ ਫੋਨ ਕੱਟਦੀ ਆ ਹੁਣ। ਮੈਥੋਂ ਨਹੀਂ ਮੱਥਾ ਵੱਜਦਾ ਤੇਰੇ ਨਾਲ, ਇੱਥੇ ਆ ਕੇ ਗੱਲ ਕਰ ਲਈ। ਠੀਕ ਆ, ਠੀਕ ਆ।
ਕਿਉਂ ਮੰਮੀ, ਤੁਸੀਂ ਇਹਨਾਂ ਨੂੰ ਐਵੇਂ ਪੁੱਠਾ ਸਿੱਧਾ ਬੋਲੀ ਜਾਂਦੇ ਹੋ?
ਉਹ ਸਿੱਧਾ ਬੋਲਦਾ ਸੀ ਮੈਨੂੰ?
ਤੂੰ ਕੁਛ ਕਿਹਾ ਹੋਣਾ ਅੱਗੇ, ਉਹ ਫੇਰ ਹੀ ਬੋਲਦੇ ਹੋਣਗੇ।
ਉਹ ਜ਼ਮੀਨਾਂ ਦੀਆਂ ਗੱਲਾਂ ਕਰਦੇ ਆ, ਉਹਨਾਂ ਦਾ ਕੀ ਮਤਲਬ ਆ? ਚਵਰ ਚਵਰ ਬੋਲਦਾ ਮੇਰੇ ਮੂਹਰੇ, ਇੰਨੀ ਜ਼ਬਾਨ ਲੜਾਉਂਦਾ ਮੇਰੇ ਨਾਲ, ਫਿਰ ਸੁਣ ਕੇ ਮੈਥੋਂ ਚੰਗਾ ਰਿਹਾ?
ਕਿਉਂ ਮੰਮੀ, ਐਵੇਂ ਬੋਲ ਕੇ ਸਾਡਾ ਫਰਕ ਪਵਾਵੇਂਗੀ? ਜਾਣਾ ਤਾਂ ਮੈਂ ਉੱਥੇ ਹੀ ਆ ਨਾ।
ਨਹੀਂ, ਫਰਕ ਤਾਂ ਪੈ ਗਿਆ ਹੁਣ।
ਫੇਰ ਮੰਮੀ
ਮੈਂ ਨਹੀਂ ਤੋਰਦੀ ਤੈਨੂੰ ਹੁਣ। ਜੇ ਤੂੰ ਆਪਦੇ ਉੱਤੋਂ ਦੀ ਹੋ ਕੇ ਜਾਏਂਗੀ ਤਾਂ ਆਪਦੀ ਪੜੀ ਵਿਚਾਰੀ।
ਲੈ ਮੰਮੀ, ਮੈਂ ਹੋਰ ਕਿੱਥੇ ਜਾਊਂਗੀ ਹੁਣ? ਉੱਥੇ ਹੀ ਜਾਊਂਗੀ ਮੈਂ, ਜਦੋਂ ਉੱਥੇ ਵਿਆਹੀ ਹੋਈ ਹੈਗੀ।
ਵਿਆਹੀ ਤਾਂ ਹੈਗੀ ਸੀ, ਮੈਂ ਹੀ ਵਿਆਹਿਆ ਸੀ ਤੈਨੂੰ, ਉਹ ਤਾਂ ਮੈਨੂੰ ਵੀ ਪਤਾ, ਮੈਨੂੰ ਸਿਖਾ ਨਾ ਤੂੰ।
ਲੈ ਹੁਣ ਜੇ ਤੈਨੂੰ ਕੁਛ ਬੋਲ ਪਿਆ ਕਿ ਹੁਣ ਕਿ ਮੈਂ ਤੈਨੂੰ ਤੋਰਦੀ ਨਹੀਂ ਹੈਗੀ ਮੰਮੀ, ਤੇ ਗੁੱਸੇ ਰਹਿ ਰਾਜੀ ਰਹਿ, ਜਾਊਂਗੀ ਤਾਂ ਮੈਂ ਉੱਥੇ ਹੀ ਜਾਊਂਗੀ।
ਕਿਉਂ? ਫਿਰ ਮੇਰੇ ਨਾਲੋਂ ਟੁੱਟ ਕੇ ਵਗ ਜੀ ਨਾ। ਇੰਨਾ ਪੁੱਠਾ ਸਿੱਧਾ ਬੋਲਦਾ ਸੀ, ਹੁਣ ਸੁਣ ਕੇ ਮੇਰੇ ਤੋਂ ਚੰਗਾ ਰਿਹਾ ਹੈਗਾ?
ਮੰਮੀ, ਹੁਣ ਮੈਨੂੰ ਜਾ ਲੈਣ ਦੇ ਉੱਥੇ, ਤੁਹਾਨੂੰ ਜ਼ਮੀਨ ਹੀ ਚਾਹੀਦੀ ਹੈ, ਜ਼ਮੀਨ ਮਿਲ ਜੂਗੀ। ਕੋਈ ਵਿਆਹ ਗੁੱਡੇ ਗੁੱਡੀਆਂ ਦਾ ਖੇਡ ਹੈਗਾ?
ਨਾ ਹੁਣ ਤੂੰ ਵੱਡੀ ਆ ਗਈ ਮੈਨੂੰ ਮੱਤਾਂ ਦੇਣ ਵਾਲੀ, ਮੈਨੂੰ ਮੱਤਾਂ ਨਾ ਦੇ, ਜਾਂ ਵਗ ਜਾ, ਮੇਰੀਆਂ ਅੱਖਾਂ ਤੋਂ ਦੂਰ ਆ, ਉੱਠ ਖੜ।
ਲੈ ਮੇਰੀ ਗੱਲ ਸੁਣ ਮੰਮੀ, ਇਹ ਮੱਤਾਂ ਦੇਣ ਵਾਲੀ ਕਿਹੜੀ ਗੱਲ ਆ? ਕਿਹੜੀ ਕੁੜੀ ਬਾਰ-ਬਾਰ ਵਿਆਹ ਕਰਵਾਉਂਦੀ ਆ? ਹੈਂ, ਜੇ ਮਾੜਾ ਜਿਹਾ ਕਲੇਸ਼ ਹੋ ਜੇ, ਇਹ ਥੋੜੀ ਹੈਗਾ ਵੀ ਘਰੇ ਬਿਠਾ ਲਾਂਗੇ।
ਮੇਰੇ ਨਾਲ ਵੱਧ ਨਾ ਬੋਲ, ਮੇਰੀਆਂ ਅੱਖਾਂ ਤੋਂ ਦੂਰ ਵਗ ਜਾ ਬਸ।
ਵਗ ਜਾ ਦੂਰ।
ਆ ਗਈ ਵੱਡੀ ਮੈਨੂੰ ਮੱਤਾਂ ਦੇਣ ਵਾਲੀ। ਹਾਂ, ਜ਼ਮੀਨ ਤਾਂ ਮੈਂ ਲੈ ਕੇ ਰਹੂੰਗੀ, ਤੇਰੇ ਸਹੁਰਿਆਂ ਨੂੰ ਨਹੀਂ ਦਿੰਦੀ, ਭਾਵਾਂ ਦੀ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ।
ਨਾ ਆਏਂ ਕਿਵੇਂ ਚਾਚੀ ਮੈਨੂੰ ਕਾਹਤੋਂ ਨਹੀਂ ਤੋਰਦੀ? ਆਏਂ ਕਿਵੇਂ ਕਹਿੰਦੀ ਆ ਮੈਨੂੰ ਵੀ ਤੈਨੂੰ ਉੱਥੇ ਨਹੀਂ ਤੋਰਦੀ? ਜਾਊਂਗੀ ਮੈਂ ਤਾਂ ਉੱਥੇ ਹੀ, ਫਿਰ ਵੀ ਮੈਨੂੰ ਵਿਆਹ ਕੇ ਲੈ ਕੇ ਗਿਆ ਸੀਗਾ। ਅੱਜ ਤਾਂ ਇਹ ਮੈਨੂੰ ਐਂ ਕਹਿੰਦੇ, ਸਵੇਰ ਨੂੰ ਕੁਛ ਹੋਰ ਕਹੂਗੀ। ਚੱਲ ਮੈਂ ਜੀਤ ਨੂੰ ਫੋਨ ਲਾਉਣੀ ਹੈਗੀ। ਹੈਲੋ, ਹਾਂ ਕਿਵੇਂ ਹੋ? ਲੈ ਇੰਨਾ ਗੁੱਸੇ ਨਾਲ ਕਾਹਤੋਂ ਬੋਲਦੇ ਹੋ ਤੁਸੀਂ? ਲੈ ਮੇਰੀ ਗੱਲ ਸੁਣ, ਜਿਹੜਾ ਕੁਛ ਕਿਹਾ ਨਾ ਤੈਨੂੰ ਚਾਚੀ ਨੇ ਕਿਹਾ, ਮੈਂ ਤਾਂ ਨਹੀਂ ਕੁਛ ਕਿਹਾ। ਤੁਸੀਂ ਮੇਰੇ ਤੇ ਕੋਈ ਗੁੱਸਾ ਕਰੀ ਜਾਂਦੇ ਹੋਗੇ? ਐਂ ਕਿਵੇਂ ਨਹੀਂ ਚਾਚੀ ਤੋਰਦੀ ਹੈਗੀ, ਜਦੋਂ ਮੈਂ ਆਉਣ ਨੂੰ ਤਿਆਰ ਆਂਗੀ? ਫਿਰ ਵੀ ਆਪਣਾ ਵਿਆਹ ਹੋਇਆ ਹੋਇਆਗਾ। ਆਉਣਾਗਾ ਤਾਂ ਮੈਂ ਇੱਥੇ ਹੀ ਆਉਣਾਗਾ। ਮੇਰੀ ਗੱਲ ਸੁਣ, ਤੂੰ ਐਵੇਂ ਨਾ ਚਾਚੀ ਦੀਆਂ ਗੱਲਾਂ ਸੁਣ ਕੇ ਨਾ ਆਪਦਾ ਘਰ ਨਾ ਖਰਾਬ ਕਰ ਲਈ। ਚਾਚੀ ਤਾਂ ਬਹੁਤ ਕੁਛ ਬੋਲਦੀ ਆ, ਮੈਂ ਵੀ ਬਹੁਤ ਕੁਛ ਝੱਲਦੀ ਆ। ਤੂੰ ਉਹਦੀ ਨਾ ਪਰਵਾਹ ਕਰ, ਜਦੋਂ ਮੈਂ ਤੇਰੇ ਨਾਲ ਆਂਗੀ। ਚੱਲ ਹਾਂ, ਉਹ ਤਾਂ ਚੱਲ ਗੱਲ ਤੇਰੀ ਠੀਕ ਆ ਵੀ ਤੈਨੂੰ ਗੁੱਸਾ ਆ ਗਿਆ, ਫਿਰ ਜਦੋਂ ਮੈਂ ਤਾਂ ਨਹੀਂ ਕੁਛ ਕਿਹਾ ਤੈਨੂੰ। ਨਾਲੇ ਮੇਰੀ ਗੱਲ ਸੁਣ, ਫਿਰ ਗੱਲ ਬਾਹਲੀ ਵੱਧ ਜੂਗੀ। ਤੂੰ ਮੰਮੀ ਕੋਲ ਕੋਈ ਗੱਲ ਨਾ ਕਰੀਂ ਵੀ ਮੈਨੂੰ ਚਾਚੀ ਨੇ ਐਂ ਕਿਹਾ ਗਾ। ਕੋਈ ਨਾ, ਚਾਚੀ ਨਾਲ ਤਾਂ ਮੈਂ ਆਪੇ ਸਮਝੂੰਗੀ, ਤੂੰ ਕਿਹੜਾ ਮੈਨੂੰ ਲੈਣ ਆ।
ਕੁਛ ਵੀ ਕਹਿੰਦੀ ਆ ਉਹ, ਤੂੰ ਕਿਉਂ ਉਹਦੀਆਂ ਗੱਲਾਂ 'ਚ ਧਿਆਨ ਦਿੰਦਾ ਗਾ ਜਦੋਂ ਮੈਂ ਨਹੀਂ ਕੁਛ ਕਹਿੰਦੀ ਤੈਨੂੰ? ਐਂ ਕਿਵੇਂ ਨਾ ਮੈਂ ਆਵਾਂ? ਉਹ ਚਾਹੁੰਦੀ ਤਾਂ ਇਹੀ ਗੱਲਾਂ ਸੀ ਵੀ ਮੈਂ ਉੱਥੇ ਇਹਨੂੰ ਤੋਰਨਾ ਨਹੀਂ ਹੈਗਾ, ਤੂੰ ਉਹੀ ਉਹ ਚਾਚੀ ਦੇ ਬੋਲ ਪਗਾਈ ਜਾਂਦਾ ਗਾ। ਚਾਚੀ ਤਾਂ ਆਪਾਂ ਨੇ ਨਾ ਗੱਲ ਪੂਰੀ ਹੋਣ ਨਹੀਂ ਦੇਣੀ। ਚਾਚੀ ਨਾ ਸਾਰੀਆਂ ਖੇਡਾਂ ਬਸ ਜ਼ਮੀਨ ਕਰਕੇ ਖੇਡਦੀ ਹੈਗੀ, ਉਹ ਆਪਾਂ ਉਹਨੂੰ ਖੇਡਣ ਨਹੀਂ ਦੇਣੀਆਂ। ਤੂੰ ਮੇਰੀ ਗੱਲ ਸੁਣ। ਕਿਵੇਂ? ਅੱਛਾ ਨਾ, ਤੂੰ ਮੇਰੀ ਗੱਲ ਸੁਣ, ਤੂੰ ਚਾਚੀ ਦੇ ਗੱਲਾਂ 'ਚ ਧਿਆਨ ਪਰੇ ਹਟਾ ਕੇ ਨਾ ਤੂੰ ਕਿਹਾ ਮੇਰੇ ਕਹਿਣ ਤੇ ਤੂੰ ਆ ਇੱਥੇ, ਕਿਹਾ ਤੂੰ ਮੈਨੂੰ ਲੈ ਜਾ, ਬਾਕੀ ਫਿਰ ਆਪਾਂ ਆਪੇ ਸਮਝਾਂਗੇ ਉਹਦੇ ਨਾਲ। ਕੋਈ ਨਾ, ਚੱਲ ਕੋਈ ਨਾ, ਐਵੇਂ ਨਾ ਗੁੱਸਾ ਕਰੀ ਜਾ।
ਨਾ ਕੀ ਗੱਲ, ਤੈਨੂੰ ਮਾਂ ਨੇ ਕੀ ਕਿਹਾ ਸੀ ਵੀ ਉਹਨਾਂ ਨੂੰ ਫੋਨ ਨਹੀਂ ਲਾਉਣਾਗਾ ਹੈ? ਹੁਣ ਤੂੰ ਮੇਰੀ ਮਾਂ ਦੇ ਉੱਤੋਂ ਦੀ ਚੱਲੇਂਗੀ?
ਨਾ ਫਿਰ ਤੂੰ ਮੇਰਾ ਫੋਨ ਮੇਰੇ ਹੱਥ 'ਚੋਂ ਕਿਵੇਂ ਖੋਇਆ ਹੈਗਾ ਤੈਂ?
ਜਿਵੇਂ ਖੋਹਦੇ ਹੁੰਦੇ ਆ, ਤੈਨੂੰ ਪਤਾ ਨਹੀਂ, ਹੁਣੀ ਤਾਂ ਖੋਹ ਕੇ ਹਟੀ ਆਂ ਤੇਰੇ ਤੋਂ। ਨਾਲੇ ਨਾ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਮੇਰੀ ਮਾਂ ਦੇ ਨਾ ਉੱਤੋਂ ਦੀ ਹੋ ਕੇ ਨਾ ਚੱਲ, ਸਿੱਧੀ ਜਿਹੀ ਗੱਲ ਆ, ਨਹੀਂ ਤੈਨੂੰ ਮਾਂ ਦੇ ਸੁਭਾਅ ਦਾ ਪਤਾ ਨਹੀਂ ਹਜੇ ਫਿਰ ਚੰਗੀ ਤਰ੍ਹਾਂ।
ਨਾ ਫੋਨ ਮੈਂ ਬਗਾਨੇ ਮੁੰਡੇ ਨੂੰ ਲਾਇਆ ਹੈਗਾ, ਮੈਂ ਆਪਦੇ ਨੂੰ ਫੋਨ ਲਾਇਆ ਹੈਗਾ, ਲਾ ਸਕਦੀ ਹਾਂ ਮੈਂ।
ਕਿਉਂ ਲਾਇਆ? ਕਿਉਂ ਲਾਇਆ? ਜਦੋਂ ਤੈਨੂੰ ਮਾਂ ਨੇ ਹੁਣੀ ਤੇਰੇ ਨਾਲ ਘੰਟਾ ਕੁੱਤੇ ਖਾਣੀ ਕਰੀ ਆ ਵੀ ਭਾਈ ਮੈਂ ਉੱਥੇ ਨਹੀਂ ਭੇਜਣਾ ਤੈਨੂੰ, ਮੈਂ ਨਹੀਂ ਤੋਰਦੀ ਤੇ ਨਾ ਹੀ ਮੇਰੇ ਉਹ ਆ ਕੇ ਵੜਨ ਇੱਥੇ, ਤੈਨੂੰ ਕੀ ਲੋੜ ਸੀ ਫੋਨ ਲਾਉਣ ਦੀ ਫਿਰ?
ਮਾਂ ਤਾਂ ਕੁਝ ਹੋਰ ਵੀ ਕਹੂਗੀ, ਐਂ ਕਿਵੇਂ ਨਹੀਂ ਮਾਂ ਤੋਰਦੀ ਜਦੋਂ ਮੈਂ ਜਾਣ ਨੂੰ ਤਿਆਰ ਆ, ਮਾਂ ਦਾ ਨਹੀਂ ਜ਼ੋਰ ਚੱਲਣਾ ਉੱਥੇ।
ਨਾ ਤੂੰ ਉਹਨਾਂ ਨੂੰ ਕਿੱਥੋਂ ਭਾਲਿਆ? ਜੇ ਮਾਂ ਨੇ ਉਹਨਾਂ ਨੂੰ ਤੈਨੂੰ ਵਿਆਹਿਆ ਉਹਨਾਂ ਦੇ, ਫੇਰ ਹੀ ਤੈਨੂੰ ਮਿਲੇ ਉਹ, ਉਹਨਾਂ ਦੀ ਬਣ ਕੇ ਬਹਿ ਗਈ ਅੱਜ ਤੂੰ। ਜਦੋਂ ਪਿਆ ਕਰੇ ਨਾ ਤੇਰੇ ਉੱਥੇ ਛਿੱਤਰ, ਕਿਸੇ ਨੇ ਜਾਤ ਨਹੀਂ ਪੁੱਛਣੀ ਤੇਰੀ, ਫੇਰ ਪਤਾ ਲੱਗੂਗਾ ਤੈਨੂੰ। ਐਵੇਂ ਉਹਨਾਂ ਨੂੰ ਸਿਰ ਚੜਾਈ ਜੰਨੀ ਆ ਤੂੰ।
ਕੋਈ ਨਾ, ਜਿੱਦੇ ਮੇਰੇ ਛਿੱਤਰ ਪਏ ਨਾ ਉਹਦੇ ਤੁਸੀਂ ਨਾ ਆਇਓ, ਜਾਊਂਗੀ ਤਾਂ ਮੈਂ ਉੱਥੇ ਹੀ ਜਾਊਂਗੀ।
ਉਹ ਫੇਰ ਨਾ ਤੇਰਾ ਹਾਂ ਮੂੰਹ ਨਹੀਂ ਰਹਿਣਾ। ਨਾਲੇ ਜਿਹਦਾ ਕੋਈ ਅੱਗੇ ਪਿੱਛੇ ਨਹੀਂ ਨਾ ਹੁੰਦਾ, ਬਹੁਤ ਫਾਇਦਾ ਚੱਕਦੇ ਆ ਲੋਕ, ਨਹੀਂ ਪਤਾ ਅੱਗ ਲਾ ਕੇ ਮਚਾ ਦੇਣ ਤੈਨੂੰ ਦਾਜ ਪਿੱਛੇ। ਤੈਨੂੰ ਹਜੇ ਕੀ ਪਤਾਗਾ, ਹਜੇ 2 ਮਹੀਨੇ ਹੋਏ ਆ ਤੈਨੂੰ ਵਿਆਹੀ ਨੂੰ, ਤੈਨੂੰ ਉਹਨਾਂ ਦਾ ਕੀ ਪਤਾ ਭਾਈ ਉਹ ਕਹੇ ਜਿਹਾ। ਜਦੋਂ ਮਾਂ ਨੇ ਮਾੜੀ ਜਿਹੀ ਜ਼ਮੀਨ ਦੀ ਗੱਲ ਕਰੀ ਉਹਦੇ ਨਾਲ, ਮਾਂ ਨੂੰ ਸੌ ਸੌ ਕੁਛ ਬੋਲਿਆ। ਤੂੰ ਆਪ ਦਿਮਾਗ ਲਾ, ਤੈਨੂੰ ਤੜਾਉਣਾ ਚਾਹੁੰਦੇ ਆ ਸਾਡੇ ਨਾਲ ਉਹ।
ਨਾ ਫਿਰ ਮਾਂ ਦਾ ਕੀ ਹੱਕ ਸੀ ਹਜੇ ਗੱਲ ਕਰਨ ਦਾ? ਕਿਉਂ ਬਾਹਲਾ ਟਾਈਮ ਹੋ ਗਿਆ ਸੀ ਕੋਈ ਵਿਆਹ ਨੂੰ?
ਮੈਨੂੰ ਐ ਨਹੀਂ ਸਮਝ ਆਉਂਦੀ ਨਾ, ਤੂੰ ਬੜੀ ਗੌਂ ਖਾਟਾ ਹੈ। ਪਹਿਲਾਂ ਤਾਂ ਬੜਾ ਕਹਿੰਦੀ ਹੁੰਦੀ ਸੀਗੀ, ਚਾਚੀ ਜਿਵੇਂ ਮਰਜ਼ੀ ਕਰ ਲੋ, ਨਾਲੇ ਜ਼ਮੀਨ ਤੋਂ ਮੈਂ ਕੀ ਲੈਣਾ, ਮੈਨੂੰ ਤਾਂ ਤੁਸੀਂ ਚਾਹੀਦੇ ਆ। ਹੈ ਹੁਣ ਆਪਦਾ ਗੌਂ ਖੱਟ ਲਿਆ, ਵਧੀਆ ਵਿਆਹ ਕਰਾ ਲਿਆ, ਪੜ੍ਹ ਲਈ ਲਿਖ ਲਈ, ਹੁਣ ਸਾਡੀ ਕੀ ਲੋੜ ਆ ਤੈਨੂੰ? ਨਾਲੇ ਮੇਰੀ ਮਾਂ ਨੇ ਨਾ ਮੇਰੇ ਪਿਓ ਤੋਂ ਬਿਨਾ ਮੈਨੂੰ ਵੀ ਬਹੁਤ ਔਖਾ ਨਾਲ ਪਾਲਿਆ, ਤੇ ਦੋ ਨੂੰ ਕਿਵੇਂ ਪਾਲਿਆ ਇਹ ਤੈਨੂੰ ਚੰਗੀ ਤਰ੍ਹਾਂ ਪਤਾ।
ਮੈਨੂੰ ਨਹੀਂ ਪਤਾ ਵੀਰਪਾਲ ਵੀ ਮੈਂ ਤਾਂ ਜਾਊਂਗੀ ਤਾਂ ਉੱਥੇ ਹੀ ਜਾਊਂਗੀ, ਜਿਵੇਂ ਹੁਣ ਉਹ ਕਹਿਣਗੇ ਮੈਂ ਤਾਂ ਉਵੇਂ ਕਰੂੰਗੀ। ਮੈਂ ਚਾਚੀ ਨੂੰ ਇਹੀ ਕਿਹਾ ਸੀ ਮੈਂ ਜ਼ਮੀਨ ਆਪੇ ਨਾਂ ਕਰਵਾ ਦੂੰਗੀ। ਪਹਿਲ ਕਿਹਨੇ ਕਰੀ ਹੈ? ਚਾਚੀ ਨੇ ਕਰੀ ਹੈ।
ਮੈਨੂੰ ਨਹੀਂ ਪਹਿਲ ਦਾ ਪਤਾ, ਮੈਨੂੰ ਤਾਂ ਇੰਨਾ ਪਤਾ ਵੀ ਉਹਨਾਂ ਨੂੰ ਤੂੰ ਦੱਸਿਆ। ਕਿਉਂ ਦੱਸਿਆ ਬਈ? ਤੈਨੂੰ ਐਡੀ ਕੀ ਲੋੜ ਪਈ ਸੀ ਉਹਨਾਂ ਨੂੰ ਦੱਸਣ ਦੀ, ਦੱਸੀ ਮੈਨੂੰ? ਹੁਣ ਸਾਡੇ ਨਾਲੋਂ ਵੱਧ ਤੈਨੂੰ ਉਹ ਹੋ ਗਏ।
ਮੈਨੂੰ ਤਾਂ ਉਹੀ ਵੱਧ ਨੇ ਜਿੱਥੇ ਮੈਂ ਸਾਰੀ ਉਮਰ ਕੱਢਣੀ ਹੈਗੀ ਉੱਥੇ।
ਉਮਰ ਤਾਂ ਤੂੰ ਫੇਰ ਹੀ ਕੱਢੇਂਗੀ ਜੇ ਮਾਂ ਤੈਨੂੰ ਉੱਥੇ ਜਾਣ ਦੇਊਗੀ।
ਕੱਢਣੀ ਆ ਇਹਨੇ ਉਮਰ ਉੱਥੇ ਨਾਲੇ ਹੋਰ।
ਤੁਸੀਂ ਇਹੀ ਗੱਲਾਂ ਤਾਂ ਭਾਲਦੇ ਹੋ, ਪਹਿਲਾਂ ਵਿਆਹ ਤਾਂ ਮੈਨੂੰ, ਹੁਣ ਮੇਰਾ ਘਰ ਤੋੜਨ ਨੂੰ ਫਿਰਦੀ ਹੋ ਤੁਸੀਂ।
ਨਹੀਂ ਤੂੰ ਬਹਿ ਜਾ ਟੇਕ ਕੇ, ਮੇਰੇ ਤਾਂ ਮੂੰਹ ਤੂੰ ਨਾ ਹੀ ਲੱਗ, ਨਾ ਮੈਨੂੰ ਬੁਲਾ, ਐਵੇਂ ਮੇਰੇ ਤੋਂ ਨਾ ਕੁਝ ਹੋਰ ਸੁਣੇਗੀ।
ਮੂੰਹ ਲੱਗਿਆ ਕੌਣ ਆ? ਤੂੰ ਆਈ ਆ ਜੋ ਚੰਗੀ ਭਲੀ ਮੈਂ ਗੱਲ ਕਰੀ ਆ, ਤੈਨੂੰ ਮੇਰਾ ਫੋਨ ਖੋਹਣ ਦੀ ਕੀ ਲੋੜ ਸੀ?
ਅਸਲ 'ਚ ਨਾ ਗਲਤੀ ਤੇਰੀ ਨਹੀਂ ਹੈਗੀ, ਗਲਤੀ ਤਾਂ ਮੇਰੀ ਮਾਂ ਦੀ ਆ। ਆ ਜਦੋਂ ਤੇਰਾ ਮਾਂ ਪਿਓ ਮਰਿਆ ਸੀ ਨਾ, ਇੱਥੇ ਤੈਨੂੰ ਰੁਲਦੀ ਫਿਰਦੀ ਰਹਿਣ ਦਿੰਦੀ, ਕੀ ਲੋੜ ਸੀ ਇਹਨੂੰ ਇੰਨਾ ਪੜ੍ਹਾ ਲਿਖਾ ਕੇ ਤੇ ਇੰਨਾ ਤੇਰਾ ਗੂੰ ਮੂਤ ਚੱਕ ਕੇ ਤੇ ਆਹ ਸ਼ਾਬਾਸ਼ੀ ਮਿਲੀ ਆ। ਨਾਲੇ ਕਿਸੇ ਨੇ ਨਹੀਂ ਪਛਾਣਿਆ ਸੀ ਤੈਨੂੰ। ਆ ਹੁਣ ਤੂੰ ਜਿਨ੍ਹਾਂ ਦੇ ਮਗਰ ਲੱਗਦੀ ਫਿਰਦੀ ਆ ਨਾ, ਆਹ ਜੱਸੀ ਵਰਗਿਆਂ ਦੇ, ਜਾਤ ਨਹੀਂ ਸੀ ਪੁੱਛੀ ਤੇਰੀ, ਇੱਕ ਵਾਰੀ ਵੀ ਨਹੀਂ ਕਦੇ ਪੁੱਛਿਆ ਸੀ ਵੀ ਕੁੜੀ ਨੇ ਰੋਟੀ ਪਾਣੀ ਖਾਧਾ, ਕਿਵੇਂ ਰੁਲਦੀ ਫਿਰਦੀ ਸੀ। ਮੇਰੀ ਮਾਂ ਬਾਂਹ ਫੜ ਕੇ ਲਿਆਈ ਸੀ ਤੈਨੂੰ ਵੀ ਮੈਂ ਸਾਂਭੂਗੀ। ਕਦੇ ਨਾ ਕਿਸੇ ਦਾ ਗੁਣ ਨਹੀਂ ਭੁੱਲੀਦਾ ਹੁੰਦਾ।
ਗੁਣ ਵੀਰਪਾਲ ਮੈਂ ਨਹੀਂ ਭੁੱਲਦੀ ਹੈਗੀ, ਮੇਰੀ ਗੱਲ ਸੁਣ, ਚਾਚੀ ਨੇ ਵੀ ਕਿਸੇ ਲਾਲਚ ਨੂੰ ਸਾਂਭਿਆ ਸੀ ਮੈਨੂੰ।
ਜਿੰਨਾ ਮੇਰੀ ਮਾਂ ਨੇ ਕਰਿਆ ਨਾ, ਤੇਰੀ ਜ਼ਮੀਨ ਨਾਲੋਂ ਵੀ ਵੱਧ ਕੇ ਕਰਿਆ, ਜੇ ਤੂੰ ਗੁਣ ਜਾਣੇ ਤਾਂ। ਪਰ ਨਹੀਂ, ਅੱਜ ਜੱਸੀ ਦੀ ਮਾਂ ਨਾ ਬਥੇਰਾ ਕਹਿੰਦੀ ਸੀ ਮੇਰੀ ਮਾਂ ਨੂੰ, ਤੈਨੂੰ ਤਾਂ ਸ਼ਾਇਦ ਇਹ ਗੱਲਾਂ ਦਾ ਨਹੀਂ ਪਤਾ ਹੋਣਾ, ਵੀ ਰਹਿਣ ਦੋ ਭਾਈ, ਇਹ ਕੁੜੀ ਵੱਡੀ ਹੋ ਕੇ ਕੀ ਪਤਾ ਕਿਹੋ ਜਿਹੀ ਨਿਕਲੂਗੀ, ਕੀ ਪਤਾ ਕੋਈ ਗੁਣ ਸਾਨ ਤੁਹਾਡਾ ਮੰਨੂਗੀ ਕਿ ਨਾ। ਪਰ ਤੂੰ ਤਾਂ ਭਾਈ ਲੋਕਾਂ ਦੀਆਂ ਗੱਲਾਂ ਸੱਚੀਆਂ ਕਰਾਤੀਆਂ।
ਕਿਸਾਨ ਮੈਂ ਤਾਂ ਬਥੇਰਾ ਮੰਨਿਆ ਸੀ, ਜੇ ਚਾਚੀ ਨੇ ਜ਼ਮੀਨ ਕਰਾਉਣੀ ਸੀ ਮੈਨੂੰ ਦੱਸ ਦਿੰਦੀ। ਪਹਿਲੀ ਕੌਣ ਬਗਾਨੇ ਬੰਦਿਆਂ ਨੂੰ ਦੱਸਿਆ ਵੀ ਅਸੀਂ ਜ਼ਮੀਨ ਬਾਹਰ ਦੀ ਬਾਹਰ ਕਰਵਾਉਣੇ ਹੈਗੇ?
ਜ਼ਮੀਨ ਨਾ ਇਹ ਬਾਹਰ ਦੀ ਬਾਹਰ ਹੁੰਦੀ ਹੋਵੇ ਤਾਂ ਕੋਈ ਮਰਜ਼ੀ ਕਰਾ ਲੇ, ਫਿਰ ਤਾਂ ਸਾਰੀ ਦੁਨੀਆ ਹੀ ਕਰਾ ਲੇ, ਫਿਰ ਤਾਂ ਲੋੜ ਹੀ ਨਹੀਂ ਹੈਗੀ।
ਫਿਰ ਕਾਗਜ਼ ਕਿਉਂ ਤਿਆਰ ਕਰਵਾਈ ਸੀਗੇ ਜਦੋਂ ਮੈਂ ਖੁਸ਼ ਹੋ ਕੇ ਦੇਣ ਨੂੰ ਤਿਆਰ ਸੀਗੀ?
ਤੇ ਮਾਂ ਨੇ ਕਾਗਜ਼ ਤਿਆਰ ਕਰਾ ਕੇ ਨਾ ਤੈਨੂੰ ਪੁੱਛਣਾ ਹੀ ਸੀ, ਜੇ ਤੇਰਾ ਜੀ ਕਰਦਾ ਸਾਈਨ ਕਰਦੀ, ਜੀ ਕਰਦਾ ਨਾ। ਪਰ ਤੈਨੂੰ ਪਤਾ ਵੀ ਮਾਂ ਦੀ ਹਿੰਡ ਕਿੰਨੀ ਭੈੜੀ ਆ, ਹੁਣ ਤਾਂ ਫਿਰ ਮਾਂ ਦੀ ਅੜੀ ਹੋ ਗਈ। ਕੋਈ ਨਹੀਂ, ਜੇ ਜ਼ਮੀਨ ਨਾ ਨਹੀਂ ਨਾ ਕਰਾਏਂਗੀ ਤਾਂ ਸੌਰੀ, ਫਿਰ ਤੂੰ ਵੀ ਨਹੀਂ ਜਾਏਂਗੀ, ਮੇਰੀ ਗੱਲ ਯਾਦ ਰੱਖੀ।
ਕੋਈ ਨਾ, ਜੇ ਮਾਂ ਹਿੰਡ ਕਰਦਾ ਨਾ, ਹਿੰਡਣ ਮੈਂ ਵੀ ਪੂਰੀ ਹੈਗੀ, ਜਾ ਕੇ ਤੁਹਾਨੂੰ ਮੈਂ ਉੱਥੇ ਹੀ ਦਿਖਾਉਂਗੀ।
ਕੋਈ ਨਹੀਂ, ਲੱਗ ਜੂਗਾ ਪਤਾ, ਲੱਗ ਜੂਗਾ ਪਤਾ ਫਿਰ ਕਿਹਦੀ ਹਿੰਡ ਚੱਲਦੀ ਐ ਇੱਥੇ।
ਤੁਹਾਡਾ ਤਾਂ ਕੀ ਜ਼ੋਰ ਚੱਲੂਗਾ।
ਸਾਡੇ ਘਰੇ ਰਹਿ ਕੇ ਸਾਡੇ ਘਰ ਉਹ ਮਾਰੀ ਜਾਊ।
ਕਿਵੇਂ ਮਾਂ ਵਾਂਗੂ ਸਾਰਾ ਦਿਨ ਮੇਰੇ ਤੇ ਰੋਬ ਮਾਰਦੀ ਹੈ। ਲੋਕਾਂ ਦੀਆਂ ਮਾਵਾਂ ਘਰ ਬਸਾਉਂਦੀਆਂ ਹੁੰਦੇ ਨੇ, ਇਹ ਮਾਂ ਘਰ ਤੋੜਦੀ ਹੈਗੀ ਮੇਰਾ। ਕੋਈ ਨਾ, ਦੇਖਦੇ ਤੁਸੀਂ ਮੈਨੂੰ ਕਿਵੇਂ ਨਹੀਂ ਤੋੜਦੇ, ਜਾਊਂਗੀ ਤਾਂ ਉੱਥੇ ਹੀ ਜਾਊਂਗੀ।
ਨਹੀਂ ਤੇਰਾ ਗਲਾਸ ਕੱਢ ਲੈ ਗਿਆ ਨਹੀਂ, ਕਿਵੇਂ ਲੱਗ ਜਾਂਦੀ ਆ ਗੱਲਾਂ ਮਾਰਨ। 20 ਵਾਰੀ ਕਿਹਾ ਵੀ ਤੂੰ ਟਿਕ ਜਾ ਭਾਈ, ਟਿਕ ਜਾ, ਸੁਧਰਦੀ ਨੀ। ਮਾਂ।
ਕੀ ਹੋਇਆ ਤੁਹਾਨੂੰ?
ਕੀ ਹੋਇਆਗਾ? ਆਪ ਤਾਂ ਇੱਥੇ ਟੌਰ ਨਾ ਪਈ ਆ, ਉੱਠ ਕੇ ਬੈਠ, ਤੈਨੂੰ ਮੈਂ ਗੱਲ ਦੱਸਾਂ। ਆਹ ਦੇਖ ਲੈ, ਉਧਰ ਜਾ ਜਾ ਕੇ ਗੱਲਾਂ ਕਰੀ ਜਾਂਦੀ ਸੀਗੀ ਆਪਦੇ ਘਰ ਵਾਲੇ ਨਾਲ। ਨਾਲੇ ਕੀ ਗੱਲ ਹੋਈ ਸੀ, ਲੜਨਾ ਸੀ ਤੁਸੀਂ?
ਉਹ ਲੜਦਾ ਸੀ ਇਹਦਾ ਪ੍ਰਾਹੁਣਾ ਮੇਰੇ ਨਾਲ, ਵਾਧੂ ਕੁਛ ਬੋਲਿਆ ਮੈਨੂੰ ਪੁੱਠਾ ਸਿੱਧਾ, ਫਿਰ ਮੈਥੋਂ ਵੀ ਬਥੇਰੀਆਂ ਸੁਣ ਲਈਆਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਤਾਂ ਹੀ ਤਾਂ ਮੈਂ ਉਹਨੂੰ ਐਂ ਕਹਿਤਾ, ਮੈਂ ਕਿਹਾ ਮਾਂ ਨੇ ਤੇਰੇ ਨਾਲ ਕੀ ਕੁਛ ਸਮਝਾਇਆ, ਹੁਣ ਤੈਨੂੰ ਤੂੰ ਫੇਰ ਫੋਨ ਲਾ ਲਿਆ। ਨਾਲੇ ਮੰਮੀ ਮੇਰੀ ਗੱਲ ਸੁਣ ਲਾ, ਇਹਨੂੰ ਸੁਧਾਰ ਲਾ। ਮੰਮੀ ਬੰਦਿਆਂ ਵਾਂਗੂ ਕਹੇ ਤੋਂ ਤਾਂ ਇਹ ਸਮਝਦੀ ਨਹੀਂ। ਜਦੋਂ ਤੂੰ ਇਹਨੂੰ ਸਮਝਾਇਆ ਹੁਣ ਵੀ ਭਾਈ ਨਹੀਂ ਜਾਣਾ ਉੱਥੇ, ਫਿਰ ਇਹਦਾ ਕੀ ਮਤਲਬ ਆ ਉਹਨੂੰ ਫੋਨ ਲਾਉਣ ਦਾ?
ਇਹਨੇ ਕੀ ਸਮਝਣਾ? ਉਹ ਚੌਰਾ ਪਤਾ ਮੈਨੂੰ ਕੀ ਕੁਛ ਬੋਲਿਆ?
ਕੀ ਕਹਿੰਦਾ ਸੀ ਮੰਮੀ ਤੈਨੂੰ? ਨਾਲੇ ਉਹਦੀ ਇੰਨੀ ਹਿੰਮਤ ਵੀ ਤੈਨੂੰ ਕੁਛ ਕਹਿ ਜੇ?
ਬਹੁਤ ਕੁਛ ਬੋਲਦਾ ਸੀ, ਮੈਂ ਤੈਨੂੰ ਕੀ ਕੀ ਦੱਸਾਂ।
ਮੰਮੀ, ਫਿਰ ਤੇਰੇ ਤੋਂ ਨਹੀਂ ਸੁਣਾਈਆਂ ਗਈਆਂ?
ਬਥੇਰੀਆਂ ਸੁਣਾਤੀਆਂ, ਵਾਧੂ ਸੁਣਾਤੀਆਂ ਮੈਂ ਵੀ। ਮੈਂ ਕਿਹਾ ਆ ਜੀਂ, ਲੈ ਜੀਂ ਜ਼ਮੀਨ, ਮੈਂ ਕਿਹਾ ਮਿਣਦੇ ਆ ਤੇਰੇ ਵਾਸਤੇ।
ਉਹੀ ਤਾਂ ਗੱਲ ਆ ਮੰਮੀ, ਹੈਗੇ ਤਾਂ ਉਹ ਵੀ ਲਾਲਚੀ ਜਿਹੇ ਹੀ ਆ। ਤੂੰ ਵੀ ਐਵੇਂ ਕੀ ਲੈਣਾ ਸੀਗਾ ਇਹਨੂੰ ਵਿਆਹ ਕੇ? ਫੇਰ ਕੀ ਲੋਕਾਂ ਨੇ ਸ਼ਾਬਾਸ਼ ਦੇਤੀ?
ਮੈਂ ਤਾਂ ਵੇਲੇ ਨੂੰ ਪਛਤਾਉਣੀ ਆ ਇਹਨੂੰ ਵਿਆਹ ਕੇ, ਵੇਲੇ ਨੂੰ ਪਛਤਾਉਣੀ ਆ, ਨਾਲੇ ਕੋਲੋਂ ਪੈਸੇ ਲਾਏ।
ਉਹੀ ਤਾਂ ਗੱਲ ਆ, ਉਹ ਤਾਂ ਇਹਦੇ ਯਾਦ ਨਹੀਂ। ਨਾਲੇ ਹੁਣ ਪਤਾ ਕੀ ਕਹਿੰਦੀ? ਕਹਿੰਦੀ ਮੇਰੇ ਸਹੁਰੇ ਆ ਉਹ, ਮੇਰਾ ਘਰ ਆ, ਕਹਿੰਦੀ ਜਿੱਥੇ ਮੈਂ ਵਿਆਹੀ ਆ ਉੱਥੇ ਮੇਰਾ ਤਾਂ ਉਹੀ ਘਰ ਆ, ਕਹਿੰਦੀ ਮੈਂ ਤਾਂ ਉਹਨਾਂ ਦੀ ਕਰਾਉਂਗੀ।
ਨਾ ਇਹਨੇ ਉਹ ਜੱਟ ਸਿਰੇ ਕਰਤੇ ਮੇਰੇ।
ਉਹੀ ਤਾਂ ਗੱਲ ਆ, ਸਿਰੇ ਤਾਂ ਇਹਨੇ ਕਰਨੇ ਹੀ ਸੀਗੇ। ਮੰਮੀ, ਤੈਨੂੰ ਨਾ ਆਪ ਸਿਆਣੀ ਆ, ਤੂੰ ਆਪ ਸੋਚਦੀ। ਮੰਮੀ, ਜਦੋਂ ਇਹਦਾ ਮਾਂ ਪਿਓ ਮਰਿਆ ਸੀ, ਕਿਸੇ ਨੇ ਗੋਡੇ ਨਹੀਂ ਲਾਇਆ ਇਹਨੂੰ ਉਦੋਂ। ਤੂੰ ਹੀ ਪਤਾ ਨਹੀਂ ਤੈਨੂੰ ਐਸ ਵੀ ਲੋਕ ਸ਼ਾਬਾਸ਼ੇ ਦੇਣਗੇ, ਕੀ ਲੋੜ ਸੀ ਇਹੋ ਜਿਹੀ ਨੂੰ ਰੱਖਣ ਦੀ?
ਮੈਂ ਤਾਂ ਵੇਲੇ ਨੂੰ ਪਛਤਾਉਣੀ ਆ ਇਹਨੂੰ ਰੱਖ ਕੇ, ਵੇਲੇ ਨੂੰ ਨਹੀਂ ਪਛਤਾਉਂਦੀ। ਹਜੇ ਇਹਨੂੰ ਪਤਾ ਲੱਗੂਗਾ, ਮੈਂ ਨਹੀਂ ਇਹਦੀ ਤਾਂ ਔਕਾਤ ਦਿਖਾ ਕੇ ਹਟੂੰਗੀ।
ਮੰਮੀ, ਦਿਖਾਉਣੀ ਪਊਗੀ, ਨਾਲੇ ਇਹਨੂੰ ਸਿਰ ਵੀ ਤੂੰ ਹੀ ਚੜਾਇਆਗਾ। ਕੀ ਲੋੜ ਸੀ? ਜੇ ਸ਼ੁਰੂ ਤੋਂ ਡੰਡੇ ਨਾਲ ਰੱਖੀ ਹੁੰਦੀ, ਮਜਾਲ ਸੀ ਅੱਜ ਮੂਹਰੇ ਬੋਲ ਜਾਂਦੀ ਆ। ਮੈਨੂੰ ਵੀ ਸੌ ਸੌ ਕੁਛ ਬੋਲਦੀ ਆ, ਹਜੇ ਇਹਨੂੰ ਕੋਈ ਗੁਣਸਾਨ ਨਹੀਂ ਹੈਗਾ ਵੀ ਹਾਂ ਮੈਨੂੰ ਪਾਲਿਆ ਸਾਂਭਿਆ ਇਹਨਾਂ ਨੇ।
ਉਹ ਨਹੀਂ ਇਹਨੂੰ ਜਮਾ ਵੀ ਹੈਗਾ, ਇਹ ਤਾਂ ਉਹਨਾਂ ਨੂੰ ਬਣਾਈ ਬੈਠੀ ਆ ਵੀ ਪਤਾ ਨਹੀਂ ਕੀ ਕੁਛ ਹੈਗੇ ਉਹ।
ਆ ਜਿਨ੍ਹਾਂ ਨੇ ਇਹਦੀ ਜਾਤ ਵੀ ਨਹੀਂ ਪੁੱਛੀ, ਇਹਨੂੰ ਪਛਾਣਿਆ ਵੀ ਨਹੀਂ ਆ ਕੇ, ਇਹਦਾ ਪਤਾ ਵੀ ਨਹੀਂ ਲਿਆ ਵੀ ਭਾਈ ਤੂੰ ਮਰ ਗਈ ਆ ਕਿ ਜਿਉਣੀ, ਉਹਨਾਂ ਦੀ ਬਣ ਗਈ ਹੁਣ।
ਆ ਉਦੋਂ ਤਾਂ ਤੇਰੀਆਂ ਭੂਆ ਵਰਗੀਆਂ ਵੀ ਮਰ ਗਈਆਂ, ਬੇੜਾ ਬਹਿ ਗਿਆ ਉਹਨਾਂ ਦਾ।
ਉਹੀ ਤਾਂ ਗੱਲ ਆ, ਹੈ ਨਹੀਂ ਚੱਜ ਦੀ ਇਹ। ਮੰਮੀ, ਇੱਕ ਗੱਲ ਤਾਂ ਐ ਆ, ਕੀ ਕਰਾਉਣਾਗਾ ਆਪਾਂ ਇਹਦੇ ਤੋਂ? ਮੈਂ ਤਾਂ ਕਹਿੰਦੀ ਇਹਨੂੰ ਕੱਢ ਦੇ ਪਰਾਂ ਤੇ ਲੋੜ ਨਹੀਂ ਮੁੜ ਕੇ ਵੜਨ ਨਾ ਦੇਈਂ। ਇਹਨੂੰ ਫੇਰ ਪਤਾ ਲੱਗੂ।
ਤੈਨੂੰ ਤਾਂ ਪਤਾ ਤਾਂ ਹੈ ਨਹੀਂ ਕਾਸੇ ਦਾ। ਜ਼ਮੀਨ ਜੀ ਕਰਾ ਲੈਣ ਦੇ, ਮੁੜ ਕੇ ਮੈਂ ਇਹਨੂੰ ਧੱਕੇ ਦੇ ਕੇ ਕੱਢੂੰਗੀ।
ਐਂ ਤਾਂ ਹੈਗਾ ਮੰਮੀ, ਪਰ ਤੂੰ ਮੈਨੂੰ ਚੱਲ ਛੱਡ ਸਾਰੀਆਂ ਗੱਲਾਂ, ਤੂੰ ਮੈਨੂੰ ਐਂ ਦੱਸ, ਤੈਨੂੰ ਲੱਗਦਾ ਵੀ ਜ਼ਮੀਨ ਮਿਲ ਜੂਗੀ ਆਪਾਂ ਨੂੰ?
ਮਿਲੂਗੀ, ਮਿਲੂਗੀ, ਕਿਵੇਂ ਨਹੀਂ?
ਨਾਲੇ ਮੰਮੀ, ਆਪਾਂ ਕਿਹੜਾ ਕੋਈ ਊਂ ਮੰਗਦੇ ਆ? ਹੁਣ ਇਹਦੇ ਵਿਆਹ ਤੇ ਵੀ ਤਾਂ ਕਿੰਨਾ ਪੈਸਾ ਲੱਗਿਆ ਹੀ। ਆਪਾਂ ਚੱਲ ਆਪਣਾ ਹੱਕ ਤਾਂ ਆਪਾਂ ਨੂੰ ਦੇ ਦੇਣ।
ਉਹੀ ਤਾਂ ਮੈਂ ਕਹਿਨੀ ਆ। ਹਾਂ, ਉਹੀ ਤਾਂ ਮੈਂ ਕਹਿਨੀ ਹੈਗੀ।
ਸਾਰਾ ਘਰ ਲਾਤਾ ਆ, ਤਾਣੀਆਂ ਬੁਣ ਬੁਣ ਕੇ ਤਾਂ ਦਾਜ ਜੋੜਦੀ ਬਹਿ ਗਈ ਆਪ ਤਾਂ ਤੂੰ ਮੰਜੇ ਤੇ।
ਕੋਈ ਗੱਲ ਨਹੀਂ, ਇਹਨੇ ਮੇਰਾ ਅਸਲੀ ਚਿਹਰਾ ਹਜੇ ਦੇਖਿਆ ਹੀ ਕੀ ਹੈਗਾ।
ਉਹੀ ਤਾਂ ਗੱਲ ਆ। ਹੈ ਝਾਕਦੀ ਆ ਭਾਈ, ਕੀ ਗੱਲ ਆ? ਮੰਮੀ, ਐ ਆਨੇ ਕੱਢ ਕੱਢ ਝਾਕਦੀ ਆ ਇਹ, ਮੇਰੇ ਤੋਂ ਨਾ ਕਦੇ ਛਿੱਤਰ ਖਾ ਲੂਗੀ। ਮੈਨੂੰ ਐ ਵੀ ਵੱਡੀ ਆ, ਕਾਹਨੂੰ ਹੱਥ ਚੱਕਣਾ ਇਹਦੇ ਤੇ।
ਚੱਕਣਾ ਹੀ ਪਊਗਾ, ਆਨਿਆਂ 'ਚ ਦੇ ਦੇ ਇਹਦੇ ਕੁਛ।
ਕਿੱਥੇ ਤਾਂ
ਐਵੇਂ ਲੋਟ ਆਉਂਦੀ ਇਹ।
ਨਾ ਤੂੰ ਕੀ ਮਾਂ ਦੇ ਕੰਨ ਭਰਨ ਲੱਗੀ ਹੋਈ ਹੈਗੀ?
ਤੇ ਫਿਰ ਤੈਨੂੰ ਸਾਡੀਆਂ ਗੱਲਾਂ ਸੁਣਨੀਆਂ ਜ਼ਰੂਰੀ ਆ? ਅਸੀਂ ਮਾਵਾਂ ਧੀਆਂ ਆਪਦੀਆਂ 100 ਗੱਲਾਂ ਕਰਦੇ ਆ ਭਾਈ, ਤੈਂ ਕੀ ਲੈਣਾ ਸਾਡੀ ਗੱਲ ਤੋਂ?
ਤੂੰ ਮੇਰੀ ਗੱਲ 'ਚ ਗਈ ਸੀ ਉਦੋਂ ਜਦੋਂ ਮੈਂ ਗੱਲ ਕਰਦੀ ਸੀ ਫੋਨ ਤੇ, ਤੂੰ ਕਿਵੇਂ ਫੋਨ ਖੋਹਿਆ ਸੀਗਾ?
ਕਰਦੀ ਸੀ ਫੋਨ ਤੇ, ਕਿਆ ਖੋਹਣਾ ਨਹੀਂ ਸੀਗਾ? ਜਦੋਂ ਤੈਨੂੰ ਮਾਂ ਨੇ ਤੇਰੇ ਨਾਲ ਘੰਟਾ ਮੱਥਾ ਮਾਰਿਆ ਵੀ ਭਾਈ ਮੈਂ ਤਾਂ ਉੱਥੇ ਨਹੀਂ ਤੋਰਨਾ ਤੈਨੂੰ, ਤੇਰਾ ਮਤਲਬ ਹੀ ਨਹੀਂ ਬਣਦਾ ਉਹਨਾਂ ਨੂੰ ਫੋਨ ਲਾਉਣ ਦਾ।
ਲੜਾਈ ਦੀ ਜੜ ਤੂੰ ਹੀ ਆ।
ਤੂੰ ਚੁੱਪ ਕਰ। ਤੂੰ ਚੁੱਪ ਕਰ।
ਆ ਫੜ।
ਚੁੱਪ ਕਿਵੇਂ ਕਰਾਂ?
ਮੇਰੇ ਧੀ ਨਾਲ ਬੋਲਦੀ ਆ, ਸਾਰਾ ਦਿਨ ਲੜਦੀ ਆ ਤੂੰ।
ਜਦੋਂ ਮੇਰੇ ਸਹੁਰੇ ਦੀ ਗੱਲ ਆਉਂਦੀ ਆ, ਮੈਂ ਤਾਂ ਬੋਲੂੰਗੀ।
ਆਉਂਦੀ ਆ ਤੇਰੇ ਸਹੁਰਿਆਂ ਦੀ ਗੱਲ ਆ, ਉਹ ਤੈਨੂੰ ਬਾਹਲੇ ਪਿਆਰੇ ਹੋ ਗਏ ਸਹੁਰੇ।
ਮੈਂ ਤਾਂ ਕਹਿੰਦੀ ਆ ਮੰਮੀ, ਇਹਨੂੰ ਤੋਰ ਦੇ ਉੱਥੇ, ਕੀ ਕਰਾਉਣਾ ਇਹ ਤੋਂ ਇੱਥੇ ਰੱਖ ਕੇ? ਨਾਲੇ ਆਪਾਂ ਇਹਦੇ ਨਾਲ ਗੱਲਾਂ ਕਿਉਂ ਸੁਣੀਏ? ਕੀ ਲੋੜ ਆਪਾਂ ਨੂੰ?
ਕਿੱਥੋਂ ਤੇਰੇ ਮਾਂ ਪਿਓ ਆਪ ਤਾਂ ਮਰ ਗਏ ਮੈਨੂੰ ਰੋਡੀ ਲਾ ਕੇ।
ਤਈਆਂ ਮੈਨੂੰ ਉਹੀ ਗੱਲ, ਸਾਂਭਦੇ ਨਾ ਫੁੱਲਾਂ ਵਾਂਗੂ ਰੱਖਦੇ ਤੁਸੀਂ ਮੈਨੂੰ।
ਫੇਰ ਫੁੱਲਾਂ ਵਾਂਗੂ ਸਾਂਭਿਆ ਸੀ ਭਾਈ, ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ, ਦੇਤੀ ਸ਼ਾਬਾਸ਼।
ਨਾ ਉਦੋਂ ਫਿਰ ਜ਼ਮੀਨ ਤੋਂ ਹੀ ਖਾ ਲੈਂਦੀ ਨਾ, ਜ਼ਮੀਨ 'ਚ ਹੀ ਜਾ ਕੇ ਸੌਂ ਜਾ ਕਰਦੀ ਜਦੋਂ ਰੁਲਦੀ ਫਿਰਦੀ ਸੀ।
ਜ਼ਮੀਨ ਨੂੰ ਕਹਿ ਦਿੰਦੀ ਵੀ ਮੇਰਾ ਵਿਆਹ ਕਰ ਦੇ।
ਕੋਈ ਨਾ,
ਹਾਂ,
ਮੇਰੇ ਘਰ ਹੈਗਾ ਸੀ ਮੇਰੇ ਪਿਓ ਦਾ, ਬਥੇਰਾ ਰਹਿ ਲੈਂਦੀ, ਉਹ ਤਾਂ
ਹਾਂ, ਤੇ ਫਿਰ
ਉਹ ਤਾਂ ਤੈਨੂੰ ਦਿਸਿਆ ਨਾ,
ਜ਼ਮੀਨ ਦਾ ਲਾਲਚ ਕਰਕੇ ਬਹਿ ਗਏ।
ਰਹਿ ਲੈਂਦੀ ਉਦੋਂ।
ਅੱਜ ਹੀ ਦੀਂਦਾ।
ਉਦੋਂ ਫਿਰ ਮੈਨੂੰ ਕਿਉਂ ਰੋਡੀ ਲੱਗੀ?
ਲੱਗੀ ਰੋਡੀ। ਹੁਣ ਬਸ ਇੱਕ ਗੱਲ ਤੇ ਹੋਈ ਆ, ਰੋਡੀ ਲੱਗੀ ਰੋਡੀ ਲੱਗੀ, ਨਾ ਉਹੀ ਗੱਲ ਮੇਰੀ ਜ਼ਮੀਨ ਦਾ ਸਾਰਾ ਕੁਛ ਹਿੱਸਾ ਠੇਕਾ ਖਾਈ ਗਏ ਹੋ।
ਮੇਰੀਆਂ ਨਾ ਅੱਖਾਂ ਤੋਂ ਦੂਰ ਵਗ ਜਾ, ਵਗ ਜਾ ਪਰੇ। ਮੈਂ ਤੈਨੂੰ ਕਿਹਾ ਸੀ ਮੇਰੇ ਕੋਲੇ ਆ ਕੇ ਬੈਠੀ ਨਾ, ਜਾਂ ਦਫਾ ਹੋ ਮੈਥੋਂ ਪਰੇ।
ਬੈਠੀ ਨੂੰ ਫਿਰ ਤੁਸੀਂ ਮੇਰੀ ਗੱਲ ਨਾ ਹੁਣ ਤੁਸੀਂ ਕਰਿਓ,
ਅਸੀਂ ਤਾਂ ਕਰਾਂਗੇ।
ਮੰਮੀ, ਇਹ ਨਾ ਛਿੱਤਰ ਖਾ ਕੇ ਹਟੂਗੀ, ਓਨਾ ਚਿਰ ਇਹਨੇ ਜਮਾਂ ਨੀ ਟਿਕਣਾ। ਮੈਂ ਕਹਿੰਦੀ ਫੜ ਕੇ ਗੁੱਤਨੀ ਜੀ ਤਿੰਨ ਮਾਰ ਇਹਦੇ।
ਹੱਥ ਲਾ ਕੇ ਦੇਖ, ਛਿੱਤਰ ਲਾਉਣੇ ਸੌਖੇ ਨਹੀਂ ਹੈਗੇ। ਹੁਣ ਮੈਂ ਚੁੱਪ ਵੀ ਨਹੀਂ ਕਰਦੀ ਤੁਹਾਡੇ ਮੂਹਰੇ, ਸਿਰ ਸਿਰ ਚੜੀ ਜਾਂਦੀ ਆ ਤੂੰ ਵੀ।
ਆ ਲਾਉਣੇ ਸੌਖੇ ਨਹੀਂ, ਕੋਈ ਨਹੀਂ ਕਰਾ ਲਾਂਗੇ ਚੁੱਪ ਤਾਂ ਅਸੀਂ, ਸਾਨੂੰ ਆਉਂਦਾ ਚੁੱਪ ਕਰਾਉਣਾ। ਵਗ ਜਾ, ਸਾਡੇ ਕੋਲੇ ਨਾ ਬਹਿ, ਚੱਲ ਭਈ ਸਾਡੇ ਮਾਵਾਂ ਧੀਆਂ ਦੀ ਗੱਲ 'ਚ
ਚੱਲ ਚੱਲ, ਦਫਾ ਹੋ
ਮੇਰੇ
ਬੋਲਣ ਦੀ ਲੋੜ ਨਹੀਂ।
ਪਰੇ।
ਪਿਓ ਦਾ ਘਰ ਆ, ਮੈਂ ਤਾਂ ਹੀ ਬੈਠੂੰਗੀ, ਮੇਰੇ ਪਿਓ ਦਾ ਵੀ
ਇਹ ਨਹੀਂ ਹੈਗਾ ਤੇਰੇ ਪਿਓ
ਕਿਉਂ
ਹਿੱਸਾ ਗਾ ਇਸ ਘਰ 'ਚ,
ਉਹ ਸੜੇ ਜਾਂ ਕੋਠੇ 'ਚ ਪਏ ਆ ਦੋ, ਜਾ ਵਗ ਜਾ
ਤੇ
ਇਹੀ ਘਰ ਆ ਮੇਰੇ
ਟਾਂਗੇ
ਉਹਨਾਂ ਦੇ ਵਗ ਜਾ, ਆਪਦੇ ਪਿਓ ਦੇ ਵਿੱਚ ਵਗ ਜਾ ਘਰ ਚ, ਸਾਡੇ ਘਰੋਂ ਉੱਡ ਜਾ।
ਪਿਓ ਦਾ।
ਜਾ ਵਗ ਜਾ ਹੁਣ, ਸਾਡਾ ਮੂੰਹ ਨਾ ਦੇਖ, ਵਗ ਜਾ।
ਵੱਡੀਆਂ ਲਾਲਚ ਨਾਲ ਜ਼ਮੀਨਾਂ ਦੀਆਂ।
ਲੱਗਦੀ ਲਾਲਚ ਦੀ, ਲਾਲਚ ਤਾਂ ਸਭ ਤੋਂ ਵੱਡਾ ਤੈਨੂੰ ਸੀ, ਸਾਰਾ ਕੁਝ ਕਰਾ ਕੇ ਤੇ ਹੁਣ ਬਣ ਗਈ ਇਹ। ਦੇਖ ਲੈ ਮੰਮੀ, ਤੂੰ ਵੀ ਨਾ ਇਹਦੇ ਨਾਲ ਐਵੇਂ ਬੋਲੀ ਨਹੀਂ, ਤਿੰਨ ਮਾਰ ਫੜ ਕੇ, ਮੈਂ ਤਾਂ ਨਹੀਂ ਮਾਰ ਸਕਦੀ।
ਇਹ ਖਾਊਗੀ ਛਿੱਤਰ ਮੈਥੋਂ। ਮੈਂ ਕਹਿੰਦੀ ਆ ਵੀ ਚੱਲ ਕਾਹਨੂੰ ਕਾਹਨੂੰ ਕਾਹਨੂੰ, ਅਗਲਾ ਕਹੂਗਾ ਵੀ ਵਿਆਹ ਕੇ ਵਰ ਕੇ ਕੁੱਟਤੀ।
ਉੱਤੋਂ ਇਹਨੂੰ ਤੂੰ ਚੱਜ ਦੇ ਉਹ ਭਾਲ ਤੇ ਇਹੋ ਜਿਹਾ ਭਾਲਦੀ ਜਿਹੜਾ ਬਹਿੰਦੀ ਉੱਠਦੀ ਤਾਂ ਡੰਡੇ ਲਾਉਂਦੇ ਇਹਦੇ ਨੂੰ, ਫੇਰ ਪਤਾ ਲੱਗਦਾ।
ਉਹੀ ਤਾਂ ਗੱਲ, ਮੈਂ ਨਸ਼ੇੜੀ ਭਾਲ ਕੇ ਦਿੰਦੀ ਨਾ ਵਧੀਆ ਰਹਿੰਦੀ। ਇਹਦੇ ਤੜਕੇ ਪੈਂਦੀ ਦੇ ਲਾਇਆ ਕਰਦਾ ਨਾ, ਉੱਠਦੀ ਦੇ ਲਾਇਆ ਕਰਦਾ ਨਾ, ਇਹ ਤੋਂ ਨਸ਼ਾ ਭਾਲਿਆ ਕਰਦਾ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ, ਭਾਲਣਾ ਹੀ ਕੋਈ ਉਹੋ ਜਿਹਾ ਸੀ, ਤੈਨੂੰ ਪਤਾ ਤਾਂ ਸੀਗਾ ਇਹਦਾ ਕਹੇ ਜੀ ਆ ਇਹ। ਚੰਗੇ ਥਾਂ ਵਿਆਹ ਕੇ ਤਾਂ ਮੈਂ ਕਹਿੰਦੀ ਤਰ ਗਈ, ਹੁਣ ਆਪ ਹੀ ਔਖੀ ਹੋਈ ਚੱਲ।
ਮੇਰੇ ਮੂਹਰੇ ਬਾਹਲਾ ਬੋਲਦੀ ਹੈਗੀ, ਮੂਹਰੇ ਬਾਹਲਾ ਬੋਲਦੀ ਹੈ। ਮੈਂ ਦੱਸ ਇਹਦਾ ਕੀ ਕਰਾਂ?
ਮੰਮੀ, ਇਹ ਤਾਂ ਛਿੱਤਰ ਭਾਲਦੀ ਆ ਭਾਈ, ਇਹ ਤਾਂ ਐਂ ਕਹਿੰਦੀ ਵੀ ਮੇਰੇ ਬਹਿੰਦੀ ਉੱਠਦੀ ਤੇ ਲਾਇਆ ਕਰੋ, ਜਾਣ ਤਾਂ ਹੁਣ ਇਹਨੂੰ ਦੇਣਾ ਹੀ ਨਹੀਂ। ਬੋਲ ਬੋਲ ਕੇ ਤਾਂ ਬਹੁਤ ਸਿਰ ਪਕਾਈ ਕਰ ਲਈ, ਇਹਦੇ ਲਾਇਆ ਕਰ ਛਿੱਤਰ, ਕੋਈ ਨਹੀਂ ਰੋਕਦਾ ਇੱਥੇ ਤੈਨੂੰ।
ਕੋਈ ਨੀ, ਇਹਨੂੰ ਹੁਣ ਜਾਣ ਦਾ ਨਾਂ ਲੈਣ ਦੇ। ਹੁਣ ਇਹਦੀਆਂ ਖੁੱਚਾਂ ਮੈਂ ਤੋੜੂੰ ਇਹਦੀਆਂ।
ਆਹ ਫੋਨ ਜਾਣਾ ਇਹਦਾ ਨਾਲੇ ਆਪਦੇ ਕੋਲੇ ਰੱਖ, ਲੋੜ ਨਹੀਂ ਹੈਗੀ ਇਹਨੂੰ ਫੋਨ ਦੇਣ ਦੀ।
ਲੈ ਫੜਾ ਇੱਥੇ ਰੱਖ।
ਜੇ ਉਹਨਾਂ ਦਾ ਫੋਨ ਆਇਆ ਨਾ ਚੱਕ ਕੇ ਕਹਿ ਦੀ ਕਿ ਭਾਈ ਉਹ ਕਹਿੰਦੀ ਮੈਂ ਨਹੀਂ ਜਾਂਦੀ ਜੁੰਦੀ।
ਠੀਕ ਆ, ਬਸ ਮੈਂ ਕਹੀ ਦੂੰ ਹੁਣ।
ਹੁਣ ਲੈ ਮੂੰਹ ਚੱਕ ਕੇ ਬਾਹਰ ਪਤਾ ਨਹੀਂ ਕਿੱਧਰ ਬਾਗੀ, ਲੈ ਬੱਠਲ ਜਿਹਾ ਚੱਕ ਕੇ ਪਤਾ ਨਹੀਂ ਕੀ ਕਰਦੀ ਐ।
ਹੁਣ ਉੱਥੇ ਉਹ ਉਹਨਾਂ ਦੇ ਗਈ ਹੋਣੀ ਹੈਗੀ ਤੇਰੀ ਦੂਜੀ ਚਾਚੀ ਕੇ ਘਰੇ ਚੁਗਲੀਆਂ ਕਰਨ।
ਮੰਮੀ, ਮੈਂ ਦੇਖ ਕੇ ਆਉਣੀ ਆ।
ਜਾਂ ਦੇਖ ਕੇ ਆ। ਚੁਗਲੀਆਂ ਤੋਂ ਸਿਵਾਏ ਇਹਨੂੰ ਕੁਛ ਆਉਂਦਾ ਨਹੀਂ ਹੋਰ। ਕਦੇ ਉਸ ਚਾਚੀ ਤਾਈ ਕੋਲੇ ਖੜ ਗਈ, ਕਦੇ ਉਹ ਭਰਜਾਈ ਕੋਲੇ ਖੜ ਗਈ। ਕਿੰਨੇ ਨੇ ਮੇਰੇ ਬਦਲੇ ਲੈਤੇ ਹੈਗੇ।
ਲੈ ਮੇਰਾ ਤਾਂ ਕੋਈ ਦੁੱਖ ਸੁੱਖ ਸੁਣਨ ਵਾਲਾ ਵੀ ਨਹੀਂ ਹੈਗਾ, ਲੈ ਕਿਹਦੇ ਕੋਲੇ ਆਪਦਾ ਦੁੱਖੜਾ ਰੋਵਾਂ। ਉਦੋਂ ਜੱਸੀ ਆ ਗਈ ਸੀ, ਦੁੱਖ ਸੁੱਖ ਉਹਦੇ ਨਾਲ ਕਰ ਲਿਆ ਸੀਗਾ। ਹੁਣ ਜੱਸੀ ਵੀ ਨਹੀਂ ਪਤਾ ਇੱਥੇ ਹੋਣੀ ਆ ਕਿ ਨਾ ਬਾਹਰ। ਜੱਸੀ ਤਾਂ ਉਹ ਫਿਰਦੀ ਹੈਗੀ। ਜੱਸੀ,
ਲੈ, ਉਹ ਤਾਂ ਮੈਨੂੰ ਭਾਬੀ ਨੇ ਕਿਹਾ ਸੀਗਾ ਵੀ ਤੂੰ ਛਟੀਆਂ ਜਿਹੀਆਂ ਚੱਕ ਲਿਆ ਗੇਟ ਮੂਹਰੋਂ ਵੀ ਰੋਟੀਆਂ ਪਕਾਵਾਂਗੇ। ਆ ਤਾਂ ਮੋੜੀਆਂ ਜਿਹੀਆਂ ਬਾਹਲੀਆਂ ਵੱਡੀਆਂ ਨੇਗੀਆਂ, ਹੁਣ ਮੈਂ ਕੀ ਕਰਾਂ? ਚੱਲ ਆਹ ਛੋਟੇ ਛੋਟੇ ਡੱਕੇ ਜਿਹੇ ਲੈ ਜਾਂਦੀ ਆ, ਇੰਨੇ ਨਾਲ ਨਾ ਭਾਬੀ ਅੱਗ ਮਚਾ ਲੂਗੀ।
ਜੱਸੀ,
ਦੀਦੀ, ਚਲ ਛਟੀਆਂ ਜਿਹੀਆਂ ਲੈ ਜਾਂਦੀ ਆ।
ਬਸ ਇੱਕ ਅੱਧਾ ਦਿਨ।
ਜੱਸੀ,
ਹਾਂਜੀ ਦੀਦੀ,
ਉਰੇ ਆਈ, ਉਰੇ ਆ।
ਆਉਣੀ ਆ। ਲੈ, ਮੇਰਾ ਤਾਂ ਬਿਲਕੁਲ ਵੀ ਜੀ ਨਹੀਂ ਕਰਦਾ ਵੀ ਮੈਂ ਉਹਨਾਂ ਕੋਲ ਜਾਵਾਂ, ਪਰ ਇਹਦਾ ਵਿਚਾਰੀ ਦਾ ਕੀ ਕਸੂਰ ਹੈਗਾ? ਇਹਦਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ ਸਾਰਾ ਮਾਮੀ ਦਾ ਤੇ ਉਹ ਵੀਰਪਾਲ ਦਾ ਹੀ ਆ। ਮੈਨੂੰ ਤਾਂ ਨਾ ਇਹ ਚੰਗਾ ਜਿਹਾ ਨਹੀਂ ਲੱਗਦਾ, ਉਹਨਾਂ ਤਾਂ ਮਾਵਾਂ ਧੀਆਂ ਨੂੰ ਬੋਲਣ ਦੀ ਵੀ ਅਕਲ ਨਹੀਂ ਹੈਗੀ, ਐਵੇਂ ਮੁੜ ਕੇ ਲੜਾਈ ਪਾ ਕੇ ਬਹਿ ਜਾਂਦੀ। ਦੀਦੀ, ਤੁਸੀਂ ਉਰੇ ਨੂੰ ਆ ਜਾਓ ਮਾੜਾ ਜਿਹਾ, ਆ ਜਾਓ।
ਜੱਸੀ,
ਉਰੇ ਨੂੰ ਆ ਜਾ ਦੀਦੀ।
ਉਰੇ ਆ ਜਾ ਭੈਣ ਬਣ ਕੇ।
ਉਹ ਕੀ ਤੈਨੂੰ ਪਤਾ ਤਾਂ ਹੈਗਾ ਮਾਮੀ ਦੇ ਸੁਭਾਅ ਦਾ, ਜੇ ਆਪਾਂ ਨੂੰ ਦੋਨਾਂ ਨੂੰ ਦੇਖ ਲੈਣਾ ਐਵੇਂ ਨਹੀਂ ਪਤਾ ਹੈਗਾ, ਮੁੜ ਕੇ ਗਾਲਾਂ ਦੇਣ ਬਹਿ ਜੂ। ਮੇਰਾ ਤਾਂ ਜਮਾਂ ਵੀ ਮੂਡ ਨਹੀਂ ਹੈਗਾ ਉਹਦੇ ਨਾਲ ਗੱਲ ਕਰਨ ਦਾ, ਪਹਿਲਾਂ ਹੀ ਮੇਰਾ ਤਾਂ ਮੂਡ ਖਰਾਬ ਕਰਕੇ ਰੱਖਤਾ ਨਾ। ਹੁਣ ਮੈਨੂੰ ਐਂ ਦੱਸੋ ਦੀਦੀ, ਕੀ ਹੋ ਗਿਆ? ਤੁਸੀਂ ਐਂ ਸਾਈਡ ਜਗ੍ਹਾ ਤੋਂ ਆ।
ਕੀ ਕਰਾਂ ਜੱਸੀ ਮੈਂ, ਮਾਸੀ ਵਰਗਿਆਂ ਨੇ ਨਾ ਮੇਰਾ ਬਾਹਲਾ ਬੁਰਾ ਹਾਲ ਕਰ ਰੱਖਿਆ ਹੈਗਾ। ਹੁਣ ਜੀਤ ਨਾਲ ਵੀ ਲੜ ਪਈ।
ਹੋ ਹੈ? ਹੈ ਕਾਹਦੇ ਵਾਸਤੇ? ਜੀਜੂ ਨਾਲ ਕਾਹਤੋਂ ਲੜ ਪਏ ਉਹ?
ਚਾਚੀ ਨੇ ਤਾਂ ਜੱਸੀ ਐਂ ਕਹਿਤਾ ਜੀਤ ਨੂੰ, ਕਹਿੰਦੀ ਮੈਂ ਨਹੀਂ ਮਨਦੀਪ ਨੂੰ ਤੋਰਦੀ। ਹੁਣ ਮੇਰਾ ਕੀ ਬਣੂਗਾ?
ਵੇਖਾਂ ਮੈਡਮ ਕਿਵੇਂ ਲੱਗੀ ਪਈ ਉਹਦੇ ਕੋਲੇ ਮਿੰਨ ਮਿੰਨ ਕਰਨ। ਇਹਨੂੰ ਨਾ ਕਿੰਨਾ ਮਰਜ਼ੀ ਸਮਝਾ ਲਓ ਵੀ ਤੂੰ ਸੁਧਰ ਜਾ, ਟਿਕ ਜਾ, ਨਾ ਗੱਲਾਂ ਦੱਸਿਆ ਕਰ ਜਾ ਜਾ ਕੇ। ਉਹਨੂੰ ਦੱਸ ਕੇ ਫਿਰ ਕੀ ਕਰ ਲੂਗੀ ਇਹ? ਨਾਲੇ ਉਹ ਸਾਡਾ ਕੀ ਕਰ ਦੂਗੀ? ਕੋਈ ਨਹੀਂ, ਵੇਖਾਂ ਕਿਵੇਂ ਲੱਗੀ ਪਈ ਆ।
ਅੱਛਾ, ਜੀਜੂ ਨੂੰ ਇੰਨੀਆਂ ਗੱਲਾਂ ਸੁਣਾਤੀਆਂ। ਪਹਿਲੀ ਗੱਲ ਤਾਂ ਮਾੜਾ ਮੋਟਾ ਮਾਮੀ ਨੂੰ ਸੋਚਣਾ ਚਾਹੀਦਾ ਸੀ, ਉਹ ਇਸ ਘਰ ਦਾ ਜਮਾਈ ਆ, ਉਹਨਾਂ ਨੂੰ ਤਾਂ ਬਿਲਕੁਲ ਵੀ ਹੱਕ ਨਹੀਂ ਸੀ ਬਣਦਾ। ਨਾਲੇ ਮੇਰੀ ਗੱਲ ਸੁਣ ਦੀਦੀ, ਕਿੰਨਾ ਕੁ ਟਾਈਮ ਤੂੰ ਚੁੱਪ ਰਹੇਂਗੀ? ਹੁਣ ਨਾ ਇੱਕ ਨਾ ਇੱਕ ਦਿਨ ਤੈਨੂੰ ਬੋਲਣਾ ਪਊਗਾ। ਬੋਲ, ਆਪਦੇ ਹੱਕ ਲਈ ਲੜ ਲੈ, ਵਧੀਆ ਰਹੇਂਗੀ। ਕਿੰਨਾ ਕੁ ਤੈਨੂੰ ਲੋਕ, ਮੇਰੀ ਗੱਲ ਸੁਣ ਲੈ, ਮੈਂ ਤਾਂ ਫਿਰ ਵੀ ਤੇਰੀ ਆਪਦੀ ਆ, ਤੈਨੂੰ ਹਨਾ ਸਮਝਾਉਂਦੀ ਆ ਵੀ ਦੀਦੀ ਇੱਥੇ ਕੋਈ ਨਹੀਂ ਕਿਸੇ ਦਾ ਹੈਗਾ, ਸਭ ਲਾਲਚੀ ਆ, ਉਹਨਾਂ ਨੂੰ ਤਾਂ ਸਿਰਫ ਤੋਂ ਸਿਰਫ ਜ਼ਮੀਨ ਤੱਕ ਮਤਲਬ ਆ, ਤੁਹਾਡੇ ਨਾਲ ਕੋਈ ਪਿਆਰ ਨਹੀਂ ਹੈਗਾ। ਤੁਸੀਂ ਸਮਝੋ, ਵਧੀਆ ਰਹੋਗੇ। ਤੁਸੀਂ ਜਾਓ ਪਿੰਡ ਦੇ ਸਹੁਰੇ ਆਪਦੇ, ਜਾ ਕੇ ਜੀਜੂ ਨਾਲ ਸਾਰੀ ਗੱਲਬਾਤ ਕਰੋ ਤੇ ਜ਼ਮੀਨ ਤਾਂ ਇਹਨਾਂ ਨੂੰ ਮਾਵਾਂ ਧੀਆਂ ਨੂੰ ਭੋਰਾ ਵੀ ਨਾ ਛੱਡਿਓ, ਵਧੀਆ ਰਹੋਗੇ।
ਜੱਸੀ, ਤੈਨੂੰ ਵੀ ਪਤਾ ਗਾ, ਜਿਹਦਾ ਮਾਂ ਪਿਓ ਨਹੀਂ ਨਾ ਹੁੰਦਾ ਉਹਦਾ ਕੋਈ ਨਹੀਂ ਹੈਗਾ ਗਾ। ਉਹੀ ਕੁਛ ਬਸ ਮੇਰੇ ਨਾਲ ਹੁੰਦਾ ਗਾ। ਮੈਂ ਤਾਂ ਭੈਣ ਬਣ ਕੇ ਤੈਨੂੰ ਐਂ ਕਹਿਨੀ ਆ, ਮਾਸੀ ਨਾ ਭੂਆ ਤੋਂ ਚਿਪਦੀ ਆ, ਜੇ ਤੂੰ ਭੂਆ ਨੂੰ ਸੱਦ ਲੈ।
ਲੈ ਮਨਦੀਪ, ਤੂੰ ਕਿਹੜੀਆਂ ਗੱਲਾਂ ਕਰਦੀ ਆ? ਨਾਲੇ ਮੈਂ ਮੰਮੀ ਨੂੰ ਕਿਵੇਂ ਸੱਦ ਲਾਂ? ਤੈਨੂੰ ਤਾਂ ਪਤਾ ਹੀ ਆ ਹੈ, ਉਹਦਾ ਤਾਂ ਪਹਿਲਾਂ ਹੀ ਬਲੱਡ ਵੱਧਦਾ ਗਾ। ਜੇ ਕੋਈ ਤੇਰੀ ਮਾਂ ਨੇ, ਮਾਮੀ ਨੇ ਕੋਈ ਗੱਲਬਾਤ ਕਰਤੀ ਨਾ ਹੈ, ਮੁੜ ਕੇ ਉਹ ਬਿਮਾਰ ਹੋ ਜੂਗੀ। ਮੁੜ ਕੇ ਫਿਰ ਮੈਨੂੰ, ਤੈਨੂੰ ਪਤਾ ਗਾ, ਮੇਰਾ ਵੀ ਬਲੱਡ ਵੱਧ ਜੂਗਾ, ਮੇਥੋਂ ਬੋਲੇ ਬਿਨਾਂ ਨਹੀਂ ਰਿਹਾ ਜਾਣਾ। ਫੇਰ ਕਹੇਂਗੀ ਤੂੰ ਇੰਨਾ ਕਾਹਤੋਂ ਬੋਲਦੀ ਆਂਗੀ, ਨਾਲੇ ਫੇਰ ਕਹੇਂਗੀ ਵੀ ਮੈਨੂੰ ਤੰਗ ਕਰਦੇ ਆ। ਜੇ ਅਸੀਂ ਬੋਲਾਂਗੇ ਨਾ ਮਾਵਾਂ ਧੀਆਂ, ਤੈਨੂੰ ਇਸ ਤੋਂ ਜ਼ਿਆਦਾ ਤੰਗ ਕਰਨਗੇ ਉਹ।
ਮਨਦੀਪ, ਇਹ ਲੜਾਈ ਨਾ ਤੈਨੂੰ ਕੱਲੀ ਨੂੰ ਲੜਨੀ ਪੈਣੀ ਆ।
ਜੱਸੀ, ਤੈਨੂੰ ਵੀ ਪਤਾ ਗਾ, ਮੈਂ ਚਾਚੀ ਮੂਹਰੇ ਇੰਨਾ ਨਹੀਂ ਬੋਲ ਸਕਦੀ ਹੈਗੀ ਗੀ।
ਕਿੰਨਾ ਕੁ ਟਾਈਮ ਚੁੱਪ ਰਹੇਂਗੀ? ਫਿਰ ਖਾਈ ਜਾ ਛਿੱਤਰ। ਤੈਨੂੰ ਪਤਾ ਨਾਲੇ ਤਾਂ ਉੱਥੇ ਜਾਣ ਨਹੀਂ ਦੇਣਾ ਤੇ ਨਾਲੇ ਇੱਥੇ ਕੰਮ ਕਰਾਉਂਦੀਆਂ ਨੇ, ਕੀ ਫਾਇਦਾ? ਉਹਨੂੰ ਕਹਿੰਦੀ ਆ ਭੋਰਾ ਵੀਰਪਾਲ ਨੂੰ, ਉਹਨੂੰ ਤਾਂ ਚਮਲਾਈ ਜਾਂਦੀ ਆ। ਜਿੱਦਣ ਕਿਤੇ ਸਿਰ 'ਚ ਖੇਹ ਪਾਈ ਨਾ, ਉਦਣ ਪਤਾ ਲੱਗੂਗਾ ਉਹਨੂੰ। ਤੂੰ ਮੇਰੀ ਗੱਲ ਸੁਣ ਲੈ ਦੀਦੀ, ਮੈਂ ਚਾਹੁੰਦੀ ਨਹੀਂ ਸੀਗੀ ਕਹਿਣਾ, ਅੱਜ ਨਾ ਵਧੀਆ ਰਹੇਂਗੀ, ਚੁੱਪ ਕਰਕੇ ਸਹੁਰੇ ਵਗ ਜਾ। ਉੱਥੇ ਜਾ ਕੇ ਵੀਰ ਜੀ ਨਾਲ ਗੱਲ ਕਰ, ਉਹਨੂੰ ਕਹਿ ਵੀ ਮੇਰਾ ਕੀ ਕਸੂਰ ਆ, ਮੈਂ ਕੀ ਕਰਾਂ, ਜੋ ਕੁਛ ਕੀਤਾ ਨਾ ਮਾਮੀ ਨੇ ਕੀਤਾ, ਚਾਚੀ ਨੇ ਕੀਤਾ, ਤੇਰੀ ਨੇ।
ਮੈਂ ਜੱਸੀ ਉਹਨਾਂ ਨੂੰ ਵੀ ਫੋਨ ਲਾਇਆ ਸੀ, ਉਹ ਵੀ ਬਹੁਤ ਗੁੱਸੇ ਨਾਲ ਬੋਲਦੇ ਸੀਗੇ। ਮੈਂ ਉਹਨੂੰ ਸਮਝਾਇਆ ਤਾਂ ਸੀ ਵੀ ਮੇਰਾ ਕੀ ਕਸੂਰ ਆ। ਮੈਂ ਹਜੇ ਗੱਲ ਕਰੀ ਹੋਈ ਜਾਂਦੀ ਸੀ, ਉਹਦੀ ਵੀਰਪਾਲ ਨੇ ਨਾ ਜਾ ਕੇ ਮੇਰਾ ਫੋਨ ਖੋਹ ਲਿਆ। ਪੂਰੀ ਗੱਲ ਵੀ ਨਹੀਂ ਉਹਨਾਂ ਨਾਲ ਕਰਨ ਦਿੱਤੀ ਮੈਨੂੰ।
ਆ ਮੈਨੂੰ ਨਾ ਵੀਰਪਾਲ ਤੇ ਬਾਹਲਾ ਗੁੱਸਾ ਚੜਦਾ, ਇਹ ਮੂਹਰੇ ਮਾਂ ਬਣੀ ਰਹਿੰਦੀ ਹੈਗੀ ਹੈ। ਨਹੀਂ ਇਹਨੂੰ ਕੀ ਲੋੜ ਪਈ ਸੀ ਤੇਰੇ ਕੰਨ ਨਾਲ ਫੋਨ ਲਾਉਣ ਦੀ ਹੈ? ਸਮਝ ਨਹੀਂ ਆਉਂਦੀ ਇਹਦਾ ਕੀ ਕਰਾਂ। ਮੇਰਾ ਤਾਂ ਜੀ ਕਰਦਾ ਇਹਨੂੰ ਨਾ ਗੁੱਤਨੀ ਘੜੀਸ ਕੇ ਲਿਆ ਕੇ ਕਿਸੇ ਪਾਸੇ ਨੂੰ ਮੱਥਾ ਡੰਮਦਾ ਇਹਦਾ। ਤੂੰ ਛੱਡ, ਕੁਛ ਨਹੀਂ ਹੁੰਦਾ, ਤੂੰ ਚੁੱਪ ਕਰਕੇ ਨਾ ਵੀਰ ਜੀ ਨੂੰ ਮੈਂ ਫੋਨ ਲਾ ਕੇ ਦੇਖਦੀ ਆ, ਨਹੀਂ ਮੈਂ ਕਰਦੀ ਆ ਗੱਲ ਵੀ ਤੁਸੀਂ ਦੀਦੀ ਨੂੰ ਇੱਕ ਵਾਰ ਲੈ ਜਾਓ ਇੱਥੋਂ ਤੇ ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ, ਵਧੀਆ ਰਹੇਂਗੀ, ਤੂੰ ਨਰਕ ਚੋਂ ਨਿਕਲ ਜਾ, ਕੁਛ ਨਹੀਂ ਵੱਟੀ ਦਾ ਇੱਥੇ ਤੇਰਾ।
ਬਸ ਜੱਸੀ, ਮੈਂ ਕੇਰਾਂ ਵਗ ਜਾ, ਮੈਂ ਨਹੀਂ ਮੁੜ ਕੇ ਇੱਥੇ ਪੈਰ ਧਰਦੀ ਹੈਗੀ। ਆਉਂਗੀ ਤਾਂ ਬਸ ਇਹਨਾਂ ਨਾਲ ਹੀ ਆਉਂਗੀ, ਉਹਦੀ ਮੁੜ ਜਾ ਕਰੂੰਗੀ।
ਨਾਲੇ ਤੈਨੂੰ ਕੀ ਲੋੜ ਆ, ਇਹਨਾਂ ਦਾ ਕੰਮ ਕਰਦੀ ਆ, ਸਹੁਰੇ ਤਾਂ ਕਰਦੀ ਹੀ ਕਰਦੀ ਆ, ਹੁਣ ਇੱਥੇ ਆ ਕੇ ਵੀ ਕੰਮ ਕਰਦੀ ਆ, ਉਹਦੇ ਕੀ ਹੱਥ ਟੁੱਟੇ ਹੋਏ ਹੈਗੇ?
ਕੀ ਕਰਾਂ ਵੀਰਪਾਲ ਫਿਰ ਮੈਂ ਰੋਟੀ, ਹਾਂ ਜੱਸੀ, ਮੈਂ ਰੋਟੀ ਵੀ ਖਾਣੀ ਆ ਹੁਣ।
ਕਿਉਂ ਰੋਟੀ ਕੰਮ ਕਰਕੇ ਖਾਣੀ ਆ? ਜ਼ਮੀਨ ਆਉਂਦੀ ਆ ਤੈਨੂੰ ਜ਼ਮੀਨ, ਠੀਕ ਆ ਨਾ? ਰੋਟੀ ਤਾਂ ਤੈਨੂੰ ਆਪਦੇ ਆਪ ਹੀ ਮਿਲ ਜੂਗੀ। ਆਹ ਮੇਰੀ ਗੱਲ ਸੁਣ, ਤੈਨੂੰ ਰੋਟੀ ਦਿੰਦੇ ਨਾ ਜਿੱਦਣ ਤੂੰ ਲੈ ਗਈ ਜ਼ਮੀਨ, ਕੋਈ ਉੱਥੇ ਮਗਰ ਵਗ ਗਿਆ ਤਾਂ ਕਹਿ ਦੀ।
ਇਹ ਤਾਂ ਹੁਣ ਮੈਨੂੰ ਵੀ ਪਤਾ ਗਾ, ਰੋਟੀ ਤਾਂ ਸਭ ਕੁਛ ਮੇਰੀ ਜ਼ਮੀਨ ਨੂੰ ਹੀ ਮਿਲਦੀ ਹੈਗੀ। ਜਿੱਦੇ ਜ਼ਮੀਨ ਲੈ ਲਈ ਨਾ, ਮੇਰੇ ਨਾਲ ਜਾ ਕੇ ਨਹੀਂ ਖੜਨਾ। ਇਹ ਤਾਂ ਪਹਿਲੀ ਨਹੀਂ ਕਹਿਣੋਂ ਹਟਦੀ ਵੀਰਪਾਲ ਤਾਂ, ਅਗਰ ਤੈਨੂੰ ਅਸੀਂ ਜ਼ਮੀਨ ਦੇ ਮਾਰਿਆ ਨਹੀਂ ਸਾਂਭਿਆ ਗਾ।
ਸਹੀ ਗੱਲ ਆ, ਮੇਰਾ ਤਾਂ ਨਾ ਉੱਧਰ ਜਾਣ ਨੂੰ ਜੀ ਨਹੀਂ ਕਰਦਾ, ਜਿਵੇਂ ਉੱਦਣ ਮਾਮੀ ਬੋਲੀ ਸੀ ਨਾ ਮੈਨੂੰ, ਮੇਰਾ ਤਾਂ ਬਿਲਕੁਲ ਵੀ ਜੀ ਨਹੀਂ ਕਰਦਾ। ਤੂੰ ਪਤਾ ਨਹੀਂ ਇੱਥੇ ਕਿੰਨਾ ਟਾਈਮ ਹੋ ਗਿਆ, ਕਿੱਥੇ ਕਾਹਤੋਂ ਬੈਠੀ ਆ, ਜਾਂਦੀ ਕਿਉਂ ਨਹੀਂ, ਕਿਉਂ ਲਾਪਾ ਕਰਾਈ ਜਾਂਦੀ ਆ? ਇੱਕ ਭਾਬੀ ਵੀ ਨਾ ਮੈਨੂੰ ਕਿਤੇ ਬਾਜ ਮਾਰ ਲੇ, ਉਹ ਵਿਚਾਰੀ ਨਾ ਰੋਟੀਆਂ ਲਾਉਣ ਲੱਗੀ ਸੀ, ਮੈਨੂੰ ਕਹਿੰਦੀ ਬਾਲਣ ਚੱਕ ਲਿਆ, ਮੈਂ ਕਿਹਾ ਚੱਲ ਮੈਂ ਲਿਆਉਣੀ ਆ।
ਮਨਦੀਪ।
ਆਈ ਆ ਗਈ ਵੀਰਪਾਲ, ਚੰਗਾ।
ਵਗ ਜਾ, ਵਗ ਜਾ, ਚੰਗਾ।
ਆ ਗਈ।
ਹਾਏ ਵਿਚਾਰੀ ਦਾ, ਇਹਦਾ ਵੀ ਨਾ ਜੀਣਾ ਹਰਾਮ ਕੀਤਾ ਪਿਆ, ਸਮਝ ਨਹੀਂ ਆਉਂਦੀ ਇਹ ਵਿਚਾਰੀ ਜਾਵੇ ਕਿੱਧਰ ਨੂੰ। ਇੱਕ ਜੀ ਕਰਦਾ ਨਾ ਮੰਮੀ ਨੂੰ ਜਾ ਕੇ ਸਾਰੀਆਂ ਗੱਲਾਂ ਦੱਸਾਂ। ਕਿੰਨੇ ਕੁ ਦਿਨ ਮੈਂ ਇੱਥੇ ਰਹੂੰਗੀ? 4 ਦਿਨ ਤੱਕ ਕਿਹਾ ਸੀ, ਅੱਜ ਮੈਂ ਜਾਂਦੀ ਹੋਈ ਆ, ਮੰਮੀ ਨਾਲ ਜਾ ਕੇ ਗੱਲ ਕਰਦੀ ਆ, ਦੇਖਦੇ ਆ ਫਿਰ ਕੀ।
ਇੱਧਰ ਦੇਖ, ਝਾੜੂ ਖੜਾ ਕੀਤਾ ਪਿਆ, ਕਲੇਸ਼ ਤਾਂ ਆਪਣੇ ਘਰੋਂ ਹੀ ਨਹੀਂ ਜਾਂਦਾਗਾ। ਕਿੱਡੀ ਇਹ ਕੁੜੀ ਜੀ ਨੇ ਮੈਨੂੰ ਬਹੁਤ ਦੁਖੀ ਕਰ ਰੱਖਿਆਗਾ ਇਹਨੇ।
ਮੰਮੀ, ਆਹ ਦੇਖ ਲੈ, ਉੱਥੇ ਜੱਸੀ ਨਾਲ ਖੜੀ ਗੱਲਾਂ ਮਾਰੀ ਜਾਂਦੀ ਹੈ, ਉਹੀ ਗੱਲ ਹੋ ਗਈ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ, ਮੈਨੂੰ ਲੱਗਦਾ ਜੱਸੀ ਜੀ ਨੂੰ ਵੀ ਮੈਨੂੰ ਦਵਲਣਾ ਪੈਣਾਗਾ।
ਓ ਮੰਮੀ, ਦਵਲਾਂਗੇ ਤਾਂ ਆਪਾਂ ਫੇਰ ਹੀ ਜੇ ਆਪਣੇ ਘਰੇ ਉਹ ਉੱਧਰ ਆਈ ਆ, ਉਹ ਤੋਂ ਆਪਾਂ ਕੀ ਲੈਣਾ? ਤੂੰ ਸਗੋਂ ਦੀ ਇਹਦੀ ਗੁੱਤ ਨਹੀਂ ਵੱਟ ਜਾ ਕੇ ਉਹਦੇ ਕੋਲੇ ਪਤਾ ਕਦੋਂ ਦੀ ਗੱਲਾਂ ਕਰੀ ਜਾਂਦੀ ਆ, ਜਦੋਂ ਦੀ ਗਈ ਆਪਾਂ ਨੂੰ ਕੀ ਪਤਾ, ਆਪਾਂ ਮਾਂ ਧੀ ਇੱਥੇ ਬੈਠੀਆਂ
ਤੂੰ ਐਂ ਕਰ, ਜਾ ਉਹਨੂੰ ਲੈ ਕੇ ਆ, ਕਹਿ ਮਾਂ ਬੁਲਾਉਂਦੀ ਹੈ ਤੈਨੂੰ।
ਬੁਲਾਉਣੀ ਆ ਮੰਮੀ ਮੈਂ, ਐ ਨਹੀਂ ਇਹ ਲੋਟ ਆਉਂਦੀ।
ਇਹਨੂੰ ਮੈਂ ਦਿੰਨੀ ਆ ਪਤਾ ਇਹਨੂੰ, ਅੱਜ ਮੈਥੋਂ ਖਾਊ ਡੰਡੇ ਇਹ।
ਘੰਟਾ ਹੋ ਗਿਆ ਇਹਨੂੰ ਇੱਥੇ ਖੜੀ ਨੂੰ। ਮਨਦੀਪ, ਆ ਜਾ ਹੁਣ। ਦੇਖਾਂ ਕਿਵੇਂ ਆਉਂਦੀ, ਜਿਵੇਂ ਪੈਰਾਂ 'ਚ ਜੂੜ ਪਾਇਆ ਹੁੰਦਾਗਾ। ਨਾ ਕੀ ਗੱਲ ਆ, ਤੈਨੂੰ ਘੰਟਾ ਹੋ ਗਿਆ ਉੱਥੇ ਖੜੀ ਨੂੰ, ਕੰਮ ਨਹੀਂ ਹੈਗਾ ਕੋਈ?
ਉਹ ਤਾਂ ਵੀਰਪਾਲ ਤਾਂ ਜੱਸੀ ਨੇ ਬੋਲ ਮਾਰ ਲਿਆ, ਮੈਂ 2 ਮਿੰਟ ਗੱਲ ਕਰਨ ਲੱਗ ਗਈ।
ਜੱਸੀ ਨੇ ਕਾਹਨੂੰ ਬੋਲ ਮਾਰਿਆ? ਆਪ ਗਈ ਹੋਏਗੀ ਚੁਗਲੀਆਂ ਕਰਨ ਉੱਥੇ।
ਅਸੀਂ ਤਾਂ ਕੋਈ ਗੱਲ ਨਹੀਂ ਕੀਤੀ ਵੀਰਪਾਲ।
ਬਸ ਰਹਿਣ ਦੇ, ਮੇਰੇ ਤੋਂ ਤਾਂ ਭਾਈ ਤੇਰੇ ਨਾਲ ਮੱਥਾ ਵੱਜਦਾ ਨਹੀਂ। ਨਾਲੇ ਮਾਂ ਘੰਟਾ ਹੋ ਗਿਆ ਤੇ ਪੁੱਛੀ ਜਾਂਦੀ ਨੂੰ ਵੀ ਕਿੱਥੇ ਆ ਮਨਦੀਪ, ਕਿੱਥੇ ਆ। ਮੈਂ ਤਾਂ ਭਾਈ ਉਹਨੂੰ ਦੱਸਤਾ ਵੀ ਉਹਦੇ ਕੋਲੇ ਖੜੀ ਆ, ਕਰ ਲਾ ਹੁਣ ਮਾਂ ਨਾਲ ਗੱਲ ਆਪ ਹੀ ਜਾ ਕੇ।
ਤੁਸੀਂ ਵੀ ਉਹੀ ਲੜੀ ਜਾਂਦੇ ਹੋ, ਮੈਂ ਦੱਸ ਕੀ ਕਰਾਂ ਤਾਂ।
ਲੜੀ ਜਾਂਦੀਆਂ।
ਆ ਗਈ ਫਿਰਦੀ ਆ ਸਾਰਾ ਦਿਨ ਕੌਲੇ ਕੱਸਦੀ, ਇੱਧਰ ਆ, ਤੈਨੂੰ ਤਾਂ ਮੈਂ ਬਾਹਰ ਬੰਦ ਕਰ ਮੰਮੀ।
ਕਿਉਂ ਮੰਮੀ, ਮੇਰੀ ਬਾਂਹ ਤਾਂ ਛੱਡ ਦੇ।
ਤੂੰ ਮੈਨੂੰ ਤਪਾ
ਬਾਂਹ ਕਿਉਂ ਫੜੀ ਆ ਫਿਰ? ਬਾਂਹ ਤਾਂ ਮੰਮੀ, ਬਾਂਹ ਤਾਂ ਛੱਡ ਦੇ, ਕਿੱਧਰ ਲੈ ਜਾਂਦੀ ਆ
ਚਲ ਆ ਜਾ ਹੁਣ। ਲੈ ਹੁਣ ਤੋੜ ਤੇਰੀਆਂ ਲੱਤਾਂ ਮੈਂ ਤੇਰੇ ਨਾਲ ਕਿ ਮੰਮੀ ਨੇ ਮੈਨੂੰ ਦੁਖੀ ਕੀਤਾ ਹੋਇਆ ਹੈ।
ਮੰਮੀ?
ਇਹ ਨਹੀਂ ਖੁੱਲਦਾ ਹੁਣ ਮੈਂ ਤੇਰੀਆਂ ਲੱਤਾਂ ਤੋੜੂ ਤੇਰੀਆਂ, ਜਿਹੜਾ ਤੂੰ ਮੈਨੂੰ ਤਪਾ ਰੱਖਿਆ ਹੈਗਾ।
ਮੰਮੀ, ਆ ਤਾਂ ਵਧੀਆ ਕਰਿਆ, ਇਹਨੂੰ ਹੁਣ ਅੰਦਰ ਹੀ ਰਹਿਣ ਦੇ, ਬਾਹਰ ਹੀ ਨਾ ਕੱਢੀ।
ਇਹਨੂੰ ਲੋਕ ਲਾ ਦੇ, ਲਿਆ ਕੇ ਲਿਆ, ਚੱਕ ਕੇ ਲੋਕ ਲੈ ਕੇ ਆ ਜਾ।
ਹਾਂ ਮੰਮੀ, ਮੈਂ ਜਿੰਦਾ ਲੈ ਕੇ ਆਉਣੀ ਆ।